ਸਤਿ ਸ੍ਰੀ ਅਕਾਲ ਜੀ ਮੰਗਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹੁੰਚ ਗਏ ਅੱਜ ਬਾਬਿਆਂ ਸਥਾਨ ਤੇ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਹਰ ਸਾਲ ਦੀ ਤਰ੍ਹਾਂ ਹਾਜ਼ਰੀ ਲਵਾਉਂਦੇ ਹੋ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਬੱਕਰੀਆਂ ਲੈ ਕੇ ਆਏ ਹੋ ਅੱਜ?
ਹਾਂਜੀ ਹਾਂਜੀ।
ਆ ਸਾਰਾ ਹੀ ਮਾਲ ਤੁਹਾਡਾ ਹੀ ਹੈ? ਇੱਕੋ ਹੀ ਲਾਣੇ ਬਾਣੇ ਦਾ?
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਸਾਨੂੰ ਫਿਰ ਚੰਗੀਆਂ ਚੰਗੀਆਂ ਬੱਕਰੀਆਂ ਤਾਂ ਦਿਖਾਓ ਅੱਜ ਦੋ ਚਾਰ। ਕਈ ਜੀ ਨਸਲ ਰੱਖਦੇ ਹੋ, ਕਿਵੇਂ ਲਿਆਏ ਹੋ, ਕੀ ਕੀ ਬਰੀਡਾਂ ਰੱਖਣੀਆਂ ਚਾਹੀਦੀਆਂ ਨੇ।
ਦੂਜਾ ਉਹ ਬੱਕਰੀ ਸੇ ਪਤਾ ਉਹ ਕਾਲ ਇੱਕ ਸ਼ੀਰ
ਜਿਹੜੀ ਕਹਿੰਦਾ ਉਹ ਲਿਆਇਆ ਕਰੋ ਬਾਈ।
ਜਿਹੜੀ ਕਹੂਗਾ ਜੀ ਉਹੀ ਲਿਆਓ।
ਉਹ ਪਰ ਪਰਲੀ ਸ਼ੇਰੀ, ਪਰਲੀ ਸ਼ੇਰੀ ਇੱਕ ਉਹ ਥੱਲੇ ਬੂਟੋ ਕੋਚੇ ਦੀ ਬੋਤਲ ਸਾਡੀ
ਹਾਂ, ਜਿਹੜੀ ਕਹੂਗਾ ਉਹੀ। ਹਾਂ,
ਹਾਂ
ਪਰਲੀ।
ਜਿਹੜੀ ਜਿਹੜੀ ਬੱਕਰੀ ਲਿਆਊਗਾ ਉਹਦੇ ਗੁਣ ਪੁੱਛਾਂਗੇ, ਉਹਦੇ ਚੋਂ ਕੀ ਕੀ ਗੁਣ ਨੇ, ਕੀ ਕੀ ਤਾਰੀਫਾਂ ਨੇ। ਹਾਂਜੀ, ਪਿੱਛੇ ਨੂੰ ਹੋ ਜਾਓ, ਆਪਾਂ ਹੋਰ ਪਿੱਛੇ ਨੂੰ ਹੋ ਜਾਓ, ਮਾਲਕ ਬੈਠਾ, ਕੋਈ ਗੱਲ ਨਹੀਂ। ਬਾਈ ਜੀ ਬਾਈ, ਬਸ ਬੇਟੇ ਬਸ, ਇਹਨੂੰ ਰਹਿਣ ਦੇ ਮੜੀ ਜੀ।
ਕੋਈ ਨੀ, ਕੋਈ ਨੀ।
ਹਾਂਜੀ, ਇਹ ਛੇਰੇ ਰੰਗ ਦੀ ਬੱਕਰੀ ਹੈ ਜੀ। ਇਹ ਸੂਪੀ ਕੈ ਸੂਏ ਹੋ ਗਈ?
ਹਾਂਜੀ
ਤੀਏ ਤੀਏ ਸੂਏ ਹੋ ਗਈ।
ਹਾਂਜੀ।
ਬੱਚੇ ਹੁਣ ਤਾਜੀ ਸੂਈ ਹੈ?
ਹਾਂਜੀ, ਤਾਜੀ
ਹਾਂ, ਲੱਗਦੀ ਢੰਗ ਤਾਜੀ ਵਾਲਾ।
ਤਾਜੀ ਤਾਜੀ।
ਦੋ ਹੈ ਬੱਚੇ ਜੀ?
ਬੱਚੇ ਚਾਰ ਦਿੱਤੇ ਸੀ।
ਚਾਰ, ਤਾਂ ਹੀ ਥੋੜੀ ਜਿਹੀ ਲਿੱਸੇਪਣ ਚ ਪੈ ਗਈ।
ਹਾਂ, ਚਾਰ
ਹਾਂ, ਬੱਕਰੀ ਦਾ ਕਿਉਂ ਕਾਠ ਡਬਲੇ ਹੈ।
ਚਾਰ ਆ ਬੱਚੇ, ਚਾਰ ਚਾਰੇ ਕਾਇਮ ਆ।
ਹਾਂਜੀ,
ਮੈਂ ਤਾਂ ਕਿਹਾ ਵੀ ਬੁੱਝ ਬੁੱਝ ਜੂਗਾ ਕੋਈ, ਪਰ ਮੈਂ ਕਾਇਮ ਆ।
ਅੱਛਾ, ਬੁਝਿਆ ਨਹੀਂ, ਬੱਲਬ ਜਿਉਂ ਜਗਦੇ ਨੇ।
ਬਾਬਾ ਹੀ ਮਿਹਰ। ਨਹੀਂ, ਚਾਰੇ ਪੂਰੇ ਕਾਇਮ ਆ।
ਵਾਹ ਜੀ ਵਾਹ, ਮਿਹਰ ਹੈ ਬਾਬੇ ਦੀ। ਬਾਕੀ ਬੱਕਰੀ ਥੱਲਿਓਂ ਵੀ ਚੰਗੀ ਹੈ, ਬਹੁਤ ਵਧੀਆ ਕੁਆਲਿਟੀ ਦੀ ਹੈ।
ਗਰਮੀ ਚ ਸੂਪੇ ਸੀ, ਮੈਂ ਤਾਂ ਕਿਹਾ ਵੀ ਬੱਚਿਆਂ ਦਾ ਔਖਾ ਆ, ਪਰ ਫੇਰ ਬਚ ਗਏ।
ਅੱਛਾ, ਉਰੇ ਆ ਜਾ, ਨੇੜੇ ਨੇੜੇ ਆ ਜਾ। ਹਾਂ ਜੀ, ਹੁਣ ਦੱਸੋ ਬੱਕਰੀ ਵਾਸਤੇ ਤੁਸੀਂ ਇਹ ਦੱਸੋ ਹੁਣ
ਹਾਂਜੀ ਹਾਂਜੀ
ਵੀ ਗਰਮੀ ਸੂਪੀ, ਬੱਚੇ ਬਚਾ ਲਏ, ਮਰਨ ਦਿੱਤੇ ਨਹੀਂ।
ਹਾਂਜੀ। ਬੱਚੇ ਬਚ ਗਏ ਚਾਰ। ਨਹੀਂ ਜੀ ਨਹੀਂ, ਬਚ ਗਏ।
ਨਹੀਂ, ਬਹੁਤਿਆਂ ਦੇ ਤਾਂ ਗਰਮੀ 'ਚ ਬੱਚੇ ਮਰ ਵੀ ਜਾਂਦੇ ਨੇ।
ਹਾਂ ਜੀ, ਹਾਂ, ਸਾਨੂੰ ਵੀ ਆਸ ਨਹੀਂ ਸੀ।
ਹਾਂ
ਅਸੀਂ ਕਿਹਾ ਵੀ ਬਚਣੇ ਨਹੀਂ ਆ, ਪਰ ਫੇਰ ਵੀ ਬਚ ਗਏ ਵਿਚਾਰੇ।
ਹਾਂ,
ਚਾਰੇ ਬੱਚੇ ਸੀਗੇ, ਚਾਰੇ ਬਚ
ਜੇ ਜ਼ਿਆਦਾ ਚੁੰਗ ਜਾਣ ਤਾਂ ਵੀ ਮਰ ਜਾਂਦੇ ਨੇ।
ਗਏ। ਨਹੀਂ, ਬਚ ਗਏ ਜੀ ਹੁਣ ਕਾਇਮ ਆ।
ਲੂਹਾ ਦੁੱਧ ਚੁੰਗ ਕੇ ਗਰਮ।
ਹਾਂਜੀ ਹਾਂਜੀ, ਚਾਰੇ ਕਾਇਮ ਆ ਜੀ।
ਹਾਂ, ਇਹ ਬਾਈ ਪਹੁੰਚੇ ਨੇ ਜੀ ਲਗੇਰੀ ਤੋਂ। ਲਗੇਰੀ ਪਿੰਡ ਹੈ ਤੁਹਾਡਾ? ਤੇ ਬਹੁਤ ਵਧੀਆ ਭੇਡਾਂ ਦੇ ਵੀ ਸਟਾਰ ਨੇ ਤੇ ਬੱਕਰੀਆਂ ਦੇ ਵੀ ਸਟਾਰ ਨੇ। ਊਂ ਵੀ ਬੱਕਰੀਆਂ ਸਾਰੀ ਉਮਰ ਹੋ ਗਈ ਇਹਨਾਂ ਨੂੰ ਚਾਰਦਿਆਂ ਨੂੰ, ਬਹੁਤ ਵਧੀਆ ਇਨਸਾਨ ਨੇ ਤੇ ਬੱਕਰੀਆਂ ਬਾਰੇ ਸਾਰਾ ਕੁਝ ਜਾਣਦੇ ਨੇ ਇਹ ਬਾਈ। ਛੱਡ ਦੋ ਜੀ, ਹੋਰ ਲਿਆਓ ਕੋਈ ਚੰਗੀ।
ਆ ਦੂਜੀ ਉਹ ਆ ਥੱਲੇ ਬੱਕਰੀ ਬੈਠੀ ਥੱਲੇ
ਹਾਂ, ਇਹਨਾਂ ਦੀ ਨਹੀਂ ਸਾਰੀਆਂ, ਇਹ ਤਾਂ ਇੱਕੋ ਹੀ ਲਾਣੇ ਬਾਣੇ ਦੀਆਂ।
ਥੱਲੇ ਬੈਠੀ ਬੱਕਰੀ ਉਹ।
ਕੋਈ ਮਾਮੇ ਦਾ, ਕੋਈ ਭੂਆ ਦਾ, ਕੋਈ ਰਿਸ਼ਤੇਦਾਰੀ ਦਾ।
ਅੱਗੇ ਜਾਂਦਾ ਉਹ ਬੱਕੇ ਉਹ ਪੂਰ ਕਰੀ ਪਰਲੇ ਲਾਲ ਪੂਰ ਕਰੀ, ਉਹ ਪਰਲੇ ਪਾਸੇ ਲੱਗੀ ਉੱਪਰ।
ਸੂਈ ਨਹੀਂ
ਨਹੀਂ ਜੀ, ਅਜੇ ਨਹੀਂ।
ਕੱਲ ਤਾਂ ਬਹੁਤ ਕਰੀ ਖੜੀ ਹੈ। ਹੈਂ, ਅੱਛਾ,
ਕਰਾਈ ਸੀਗੀ ਪਰ ਖਰਾਬ ਹੋ ਗਈ ਸੀ। ਹਾਂਜੀ
ਫੈੜੇ ਜੀ ਹਜੇ ਹਜੇ ਕ੍ਰੋਸ ਵੀ ਨਹੀਂ ਕਰਾਈ,
ਹਾਂਜੀ। ਕ੍ਰੋਸ ਕਰਾਈ ਸੀਗੀ, ਖਰਾਬ ਹੋ ਗਈ ਸੀ, ਬੱਚਾ ਛੱਡ ਗਈ ਸੀ।
ਖਰਾਬ ਹੋ ਗਈ।
ਹਾਂਜੀ।
ਤੇ ਕੱਦ ਬਹੁਤ ਹੈ ਪੱਠ ਦਾ, ਸੋਹਣੀ ਪੱਠ ਹੈ, ਵਧੀਆ ਪੱਕੀ ਲੋਹੀ ਹੈ ਜਮਾ।
ਛੱਡ ਦੇ। ਉਹ ਲਿਆ ਭਾਈ ਦਸ ਮੰਗਾ ਰਾਮ, ਇਹਦੇ ਜੋੜੇ ਦੀ ਉਹ ਤਾਂ। ਇਹ ਤੁਹਾਡੀ ਆ ਮੰਗਾ ਜੀ?
ਹਾਂਜੀ।
ਇਹ ਮੇਰੇ ਵੀਰ ਦੀ ਨੂਰ ਮਹਿਲ ਵਾਲੇ ਮੰਗੇ ਦੀ ਪੱਠ ਹੈ ਜੀ। ਇਹ ਮੇਰਾ ਖਿਆਲ ਸੂਈ ਵੀ ਨਹੀਂ ਹੋਣੀ। ਕਹਿ ਦੰਦ ਹੋ ਗਈ ਬਾਈ?
ਇਹ ਦੋ
ਦੋਏ ਆ ਜੀ ਤਾਂ ਦੋ ਦੰਦੇ ਆ ਬਾਈ, ਆ ਦੇਖ ਲਓ।
ਉਹ ਮਾਂ ਨੇ ਪਰ
ਕੱਦ ਬਹੁਤ ਕਰ ਗਈ ਪੂਰਾ। ਤੇ ਹੈ ਡੇਢ ਦੀ ਗੱਭਣ।
ਡੇਢ ਦੀ ਗੱਭਣ ਆ, ਡੇਢ ਦੀ
ਅੱਛਾ,
ਆ ਮਾਂ।
ਆ ਇਹਦੀ ਮਾਂ ਹੈ। ਡੇਢ ਮਹੀਨੇ ਦੀ ਗੱਭਣ ਹੋ ਗਈ ਜੀ?
ਹਾਂਜੀ, ਡੇਢ ਡੇਢ ਦੀ।
ਹਾਂ, ਹੋ ਗਈ ਗੱਭਣ ਹੈ, ਸੂ ਤੋਂ ਪਤਾ ਲੱਗਦਾ। ਨਸਲ ਵਧੀਆ ਬਾਈ ਮੰਗੇ ਤੇਰੀ।
ਇਹ ਡੇਢ ਦੀ।
ਹਾਂਜੀ, ਪੱਕੀ ਨਾਗਰੀ ਵੀ ਹੈ ਤੇ ਲੋਹਿਆਂ 'ਚ ਵੀ ਪੈਂਦੀ ਹੈ ਇਹ।
ਇਹ ਲੋਹਿਆਂ ਚ ਨਾਗਰੀ ਚ ਕਦੇ
ਹਾਂ, ਨਾਗਰੀਆਂ 'ਚ ਵੀ ਪੈਂਦੀ ਹੈ ਤੇ ਪਿੰਡਾ ਪਿੱਛੋਂ ਦੇਖੀਏ ਤਾਂ ਲੋਹਿਆਂ ਵਰਗਾ ਵੀ ਹੈ।
ਇਹ ਲੋਹਿਆਂ ਚ ਨਹੀਂ ਪੈਂਦਾ, ਨਾਗਰੇ ਚ ਪੈਂਦਾ।
ਹਾਂ ਚਲੋ, ਨਾਗਰਿਆਂ ਸਮਝ ਲੈ, ਕੋਈ ਗੱਲ ਨਹੀਂ। ਆ ਧਾਰੀ ਤਾਂ ਕਾਲੀ ਹੈ ਉੱਤੋਂ।
ਨਹੀਂ, ਆ ਧਾਰੀ ਕਾਲੀ ਕਰਕੇ ਨਾਗਰੇ ਨਾ- ਦੂਜੇ ਨਾਗਰਿਆਂ ਚ ਹੀ ਆ, ਨਾ ਹੋਵੇ ਫਿਰ ਲਾਲਾ ਚ।
ਹਾਂ ਹਾਂ ਹਾਂ, ਨਾ ਹੋਵੇ ਤਾਂ ਲਾਲਾ ਦੀ ਕੁਆਲਿਟੀ ਚੰਗੀ ਹੈ। ਨੱਕ ਨਕੌੜਾ ਵਧੀਆ ਪੱਠ ਦਾ ਤੇ ਕੰਨ ਕੁੰਨ ਕੁਆਲਿਟੀ ਚੰਗੀ ਹੈ, ਮਾੜੀ ਨਹੀਂ ਹੈਗੀ ਬੱਕਰੀ ਤੇਰੀ, ਇੱਕ ਵੀ ਮਾੜੀ ਨਹੀਂ। ਪਹਿਲਾਂ ਵੀ ਦੇਖੀਆਂ ਨੇ ਆਪਾਂ ਨੇ, ਵੀਡੀਓ ਬਣਾਈ ਹੈ ਇਹਨਾਂ ਦੀ ਤੇ ਅੱਜ ਦੁਬਾਰੇ ਫੇਰ ਬਣਾਉਂਦੇ ਆ। ਤੇ ਇਹਦੀ ਮਾਂ ਵੀ ਬਹੁਤ ਸੋਹਣੀ ਹੈ। ਇਹ ਕਾਲੇ ਰੰਗ ਦੀ ਹੈ ਜੀ ਇਹਦੀ ਮਾਂ, ਇਹ ਵੀ ਪੂਰੀ ਜਵਾਨ ਹੈ।
ਇਹਦੇ ਥਣ ਦਿਖਾਣ ਲੱਗ ਜੀ ਆਪਾਂ, ਥਣ ਦਿਖਾਣੇ ਲੱਗ ਜੀ।
ਹੈਂ, ਥਣ ਦਿਖਾਉਣੇ ਨੇ?
ਹਾਂਜੀ, ਆਹ ਆਪਣਾ
ਥਣ ਦਿਖਾਓ ਜੀ ਫਿਰ। ਲਓ ਲਓ, ਛੱਡ ਦੋ।
ਵੀ ਝੋਲੇ ਕੱਸੀ ਫਿਰਦੇ ਫਿਰ ਤੁਸੀਂ ਦਿਸਿਆ ਇਹਨੂੰ ਕੋਈ ਫਾਇਦਾ ਕਿ ਲੱਭਾ।
ਹਾਂ, ਜੇ ਦਿਖੇ ਹੀ ਨਾ ਗੱਲ ਵੀ ਠੀਕ।
ਤੇ ਆ ਵੀ ਕਈ ਝੋਲੇ ਕੱਸੀ ਫਿਰਦੇ ਆਇਆ ਜੀ।
ਪਹਿਲਾਂ ਵੀ ਤੇ ਇਸ ਤਰ੍ਹਾਂ ਬਈ ਨਰਮ ਹੈ ਥਣ ਚੱਡਾ ਤਾਂ ਪੂਰਾ ਵਧੀਆ। ਹਾਂ, ਆਲਾ ਕਹਿੰਦਾ ਝੋਲੇ ਪਾਈ ਫਿਰਦੇ ਨੇ, ਥੱਲੇ ਕੁਛ ਹੈ ਨਹੀਂ।
ਹਾਂਜੀ
ਇਹ ਸਵੇਰੇ ਸਵੇਰੇ ਦਾ ਦੁੱਧ ਹੈ, ਹਜੇ ਬਾਰਾਂ ਕੁ ਵਜੇ ਹੋਣਗੇ, ਹੱਥਾਂ ਨੂੰ ਤਾਂ ਕਿਤੇ ਦੀ ਕਿਤੇ ਜਾਊ।
ਹਾਂਜੀ ਕਦੇ
ਹਾਂ, ਲਾ ਦੋ ਜੀ, ਕੋਈ ਮਾੜੀ ਨਹੀਂ ਜੀ ਬੱਕਰੀ, ਸਿਰ ਹੈ ਤੇਰੀ।
ਕਈ ਮੇਰੇ ਕਹਿੰਦੇ ਨੇ ਵੀ ਝੋਲਾ ਨਹੀਂ ਖੋਲਣਾ ਜੀ ਯਾਰ, ਇਹ ਹੋ ਜੂ ਉਹ ਹੋ ਜੂ, ਉਹ ਜੋ ਮਾਲਕ ਨੇ ਕਰਨਾ ਉਹੀ ਹੋਣਾ।
ਹੈਂ, ਹਾਂ, ਹੋਣਾ ਉਹੀ ਹੈ,
ਕਈ ਝੋਲਾ ਖੋਲ੍ਹਣ ਨਾ ਨਫ਼ਰਤ ਮੰਨਦੇ ਨਾ,
ਦੂਏ ਨੂੰ ਵੀ ਨਹੀਂ ਖੋਲਣ ਦਿੰਦੇ ਜੀ।
ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ, ਕੋਈ ਫਰਕ ਨਹੀਂ ਪੈਂਦਾ, ਚੀਜ਼ ਤਾਂ ਦੇਖਣ ਵਾਸਤੇ ਹੀ ਹੁੰਦੀ ਹੈ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਚੀਜ਼ਾਂ ਮਹਾਰਾਜ ਨੇ ਦੇਖਣ ਵਾਸਤੇ ਹੀ ਬਣਾਈਆਂ ਨੇ।
ਦੇਖਣ ਲਈ ਵਾਕਿਆ ਦੇਖਣ ਲਈ।
ਹੁਣ ਆਪਾਂ ਬਾਜ਼ਾਰਾਂ 'ਚ ਜਾਂਦੇ ਹਾਂ, ਚੀਜ਼ਾਂ ਦੇਖਣ ਹੀ ਜਾਂਦੇ ਹਾਂ ਫਿਰ।
ਮਾੜੇ ਖੋਲ੍ਹਣ ਦਾ ਕੋਈ ਮੁੱਲ ਨਹੀਂ, ਦੇਖਣੇ ਦਾ ਕੋਈ ਮੁੱਲ ਨਹੀਂ।
ਹੈਂ ਜੀ? ਹਾਂ, ਦੇਖਣ ਦਾ ਕੋਈ ਮੁੱਲ ਨਹੀਂ ਜੀ, ਕੋਈ ਮੁੱਲ ਹੀ ਨਹੀਂ।
ਹਾਂਜੀ ਬਾਕੀ ਸ਼ੌਕ ਦਾ ਵੀ ਕੋਈ ਮੁੱਲ ਨਹੀਂ।
ਸਹੀ ਹੈ। ਹਾਂਜੀ, ਬਹੁਤ ਵਧੀਆ ਬੱਕਰੀ ਹੈ ਜੀ ਇਹ, ਸਿਰੇ ਹੀ ਹੈ, ਇਹ ਵੀ ਉਹਦੇ ਨਾਲ ਦੀ ਹੈ।
ਉਹ ਬੱਕਰੀ ਬੜੀ।
ਥਣ ਤਾਂ ਇਹਦੇ ਵੀ ਉਹੀ ਚੀਜ਼ ਹੋਣੀ। ਹਾਂ, ਦਿਖ ਖੋਲਣਾ?
ਹਾਂਜੀ, ਇਹਦੇ ਇਹਦੇ ਖੋਲਣਾ, ਇਹਦਾ ਵੀ ਖੋਲਣਾ। ਹਾਂ,
ਖੋਲੋ ਜੀ।
ਇਹ ਵੀ ਉਹੀ ਚੀਜ਼ ਹੈ, ਥਣ ਲੱਗਿਆ ਹੋਇਆ ਜੀ।
ਇਹ ਚਾਹ ਨੂੰ ਦੋ ਚਾਰ ਵਾਰ ਚੋ ਚੁੱਕੇ ਅਸੀਂ।
ਹੈਂ?
ਚਾਹ ਨੂੰ ਸਵੇਰ ਕਾਫੀ ਵਾਰ ਚੋ ਚੁੱਕੇ ਆ।
ਅੱਛਾ, ਪੂਰੀ ਵਧੀਆ ਜੀ, ਪੂਰੀ ਵਧੀਆ, ਲੋਗਰ ਲੋਗਰ ਕਰਦੀ ਹੈ।
ਹਾਂਜੀ। ਇਹ ਦਸ ਵੀ ਦੇਈਏ ਆਪਣੇ ਚਰਨ ਨੂੰ ਚੰਮ ਸੀਗਾ ਜੀ ਅੰਮ੍ਰਿਤਸਰ ਤੋਂ, ਪਿੰਡ ਖਿੱਦੋ ਵਾਲੀ ਉਹਨਾਂ ਦਾ ਸੀਗਾ, ਤੇ ਇਹ ਉਹਨਾਂ ਦੇ ਘਰ ਦਾ ਜਾੜਾ ਜੀ ਇਸ ਟਾਈਮ।
ਅੱਛਾ,
ਚਲੋ ਇਸ ਟਾਈਮ ਉਹ ਦੁਨੀਆ ਦੇ ਨਹੀਂ ਹੈਗੇ ਆ, ਤੇ ਜਾੜਾ ਉਹਨਾਂ ਦਾ ਜੀ ਇਹ। ਇੱਕ ਪਾਠੋ ਲੈ
ਠੀਕ ਹੈ ਜੀ, ਠੀਕ ਹੈ। ਨੌ ਤਾਂ ਚੱਲਦਾ ਹੀ ਹੈ ਜਿਹਦੇ ਤੋਂ ਆਪਾਂ ਲੈਨੇ ਆ।
ਨੌ ਮੈਂ ਕਿਹਾ ਜੀ
ਠੀਕ ਹੈ ਜੀ।
ਆ ਬੱਕਰੀ ਬਾਰਡਰ ਮਾਰੀ ਆ ਪੂਰਾ ਕਰਨੀ।
ਕੀ ਨਾਂ ਸੀ ਉਹਨਾਂ ਦਾ? ਚਰਨੋਂ ਚੰਦ।
ਚਰਨ ਚਰਨ ਸਿੰਘ ਤੇ ਸਵਰਨ ਸਿੰਘ ਦੋ ਭਰਾ ਸੀ ਮਜਬੀ, ਮਜਬੀ ਮਾਝੇ ਦੇ।
ਮੱਝ ਵੀ ਮਾਝੇ ਦੇ ਮੱਝ ਵੀ। ਵਾਹ ਜੀ ਵਾਹ। ਛੱਡ ਬੇਟੇ। ਇਹ ਹੁਣ ਮੇਰਾ ਖਿਆਲ ਹੈ ਵੀ ਗੱਭਣ ਹੋਣੀ ਜੀ।
ਹਾਂਜੀ, ਗੱਭਣ ਹੈ।
ਬਹੁਤ ਵਧੀਆ ਇਹ ਵੀ।
ਹਾਂਜੀ,
ਦੂਏ ਸੂਣਾ, ਦੂਏ ਤੀਜੇ, ਇਹ ਤਾਂ ਹੁਣ ਗੱਭ ਹੈ।
ਇਹ ਤੀਜੇ ਆ, ਤੀਜੇ। ਹਾਂਜੀ,
ਠੀਕ ਹੈ ਜੀ, ਪੱਠ ਬਹੁਤ ਰਾਜੀ ਹੈ, ਪੂੜੇ ਪਾੜੇ ਮਜ਼ਬੂਤ ਨੇ, ਪੂਰੀਆਂ ਵਧੀਆ ਹੱਡੀਆਂ ਨੇ ਇਹਦੇ ਲੱਗੀਆਂ ਹੋਈਆਂ, ਮੋਟੇ ਹੱਡ ਦੀ ਹੈ ਪੂਰੀ, ਮਜ਼ਬੂਤ ਆ ਗੱਡੇ ਵਰਗੀ ਬੱਕਰੀ।
ਆ ਦੋਨੇ ਡੱਬੀਆਂ ਕੱਢ ਬਾਹਰ ਆ।
ਆ ਡੱਬੇ ਲੈ ਬੇਟੇ,
ਆ ਮੂਹਰ ਕਰ ਲਈ।
ਬਸ ਬਸ ਬਸ। ਇਹ ਦੋਏ ਭੈਣਾਂ ਮੰਗਾ ਜੀ, ਇੱਕੋ ਹੀ ਮਾਂ ਦੀਆਂ,
ਇਹ ਦੋਨੇ ਭੈਣਾਂ ਇਹ ਇੱਕੋ ਮਾਂ ਦੀ ਹੈ ਜੀ, ਇੱਕੋ ਝੋਲੀ ਦੀ ਹੈ।
ਇੱਕੋ ਹੀ ਝੋਲੀ ਦੀਆਂ।
ਹਾਂਜੀ, ਇਹ ਪੰਜ ਆ, ਪੰਜ ਆ ਨਾ ਬਟਾ, ਇਹ ਇਹ ਪੰਜ ਆ, ਇਹ ਪੰਜ ਆ ਇਹ।
ਅੱਛਾ, ਪੰਜ ਨੇ। ਅੱਛਾ,
ਇਹ ਦੋ ਇਹ ਆ, ਤਿੰਨ ਘਰ ਆ।
ਇੱਕ ਮਾਂ ਦੀਆਂ।
ਇੱਕ ਮਾਂ ਦੀ ਸੱਤ ਸੀਗੀਆਂ ਤਾਂ, ਤੇ ਇੱਕ ਪਟਕੇ ਨੂੰ ਦੇਤੀ ਛੇ, ਤਾਂ ਇੱਕ ਪੰਜ ਆ ਵਾਲੀ, ਦੋ ਦੋ ਕਰਕੇ ਇਹ ਇਕੱਲੀ ਆ।
ਅੱਛਾ, ਇੱਕ ਕੱਲੀ ਹੈ, ਇਹ ਦੋ ਦੋ ਇੱਕ ਨੇ, ਇੱਕ ਵਾਰੀ ਕੱਲੀ ਦਿੱਤੀ ਹੈ।
ਹਾਂ ਹਾਂਜੀ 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 ਹਾਂਜੀ
ਠੀਕ ਹੈ। ਮਾਂ ਹਜੇ ਜਿਉਂਦੀ ਹੈ?
ਹਾਂਜੀ।
ਜਿਉਂਦੀ ਹੈ ਜੀ ਮਾਂ?
ਇਹ ਮਾਂ ਬੁੱਧੂ ਲੈ ਗਿਆ ਸੀ ਮਰੇਲੇ ਵਾਲਾ।
ਅੱਛਾ, ਮਰੇਲੇ ਵਾਲਾ ਬੁੱਧੂ ਲੈ ਗਿਆ ਸੀ ਇਹਦੀ ਮਾਂ। ਉਹ ਵੀ ਪੂਰਾ ਸ਼ੌਂਕੀ ਹੈ ਬੱਕਰੀਆਂ ਦਾ, ਆਇਆ ਹੋਇਆ ਅੱਜ ਚੰਡੀਗੜ੍ਹੀਏ ਲਾ ਲੈਣਾ ਉਰੇ। ਤੇ ਇਹ ਅੰਮ੍ਰਿਤਸਰ ਦੀ ਨਸਲ ਹੈ ਜੀ, ਡੱਬ ਹੋਏ ਜੀ ਨੇ,
ਹਾਂਜੀ
ਪੂਰੀ ਚੌਕਣੀ ਹੈ, ਪੂਰੀਆਂ ਵਧੀਆ ਅੰਮ੍ਰਿਤਸਰ ਦੀ ਨਸਲ ਹੈ ਜੀ।
ਇਹ ਬਾਕੀ ਦਾ।
ਇਹਨਾਂ 'ਚ ਕੁਆਲਿਟੀ ਬਹੁਤ ਵਧੀਆ ਹੈ।
ਹਾਂਜੀ,
ਬੱਕਰੇ ਵੀ ਦਿਖਾਉਨੇ ਆ।
ਹਾਂ, ਉਹਦੇ ਬਾਕੀ ਦਾ ਪਿਆ।
ਅੱਛਾ ਜੀ, ਇਹ ਵੀ ਇਹਨਾਂ ਦੀ ਭੈਣੀ ਹੈ ਜੀ।
ਇਹ ਮਤਲਬ ਇਹ ਅਲੱਗ ਆ, ਖਾਨਦਾਨ ਇੱਕੋ ਹੀ ਆ ਇਹ।
ਖਾਨਦਾਨ ਇੱਕੋ ਹੀ ਹੈ, ਖੂਨ ਇੱਕ ਹੈ।
ਖਾਨਦਾਨ ਹਾਂ, ਖੂਨ ਇੱਕ ਆ।
ਖੁੱਲਾ ਝੋਲਾ ਹੈ, ਬਲੂਨ ਸੂਈ ਆ।
ਹਾਂ, ਖੂਨ ਇੱਕ ਹੈ।
ਖੂਨ ਪਹਿਲਣ ਆ।
ਝੋਲਾ ਖੋਲ ਕੇ ਦੇਖ ਲੈ, ਬਲੂਨ ਸੂਈ ਆ।
ਨਹੀਂ ਨਹੀਂ, ਉਹ ਤਾਂ ਇਹ ਕਹਿਣਗੇ
ਨਹੀਂ ਨਹੀਂ, ਕੋਈ ਚੱਕਰ ਨਹੀਂ।
ਝੋਲਾ ਖੋਲ ਦੋ,
ਸਾਨੂੰ ਤਾਂ- ਸਾਨੂੰ ਕੋਈ ਫਰਕ ਨਹੀਂ ਦਾ।
ਝੋਲਾ ਖੋਲ ਕੇ ਦਿਖਾ ਦੋ, ਸ਼ੱਕ ਮਟਿਆ ਦੋ।
ਹਾਂ
ਕਿਉਂ ਜੀ?
ਹਾਂਜੀ ਹਾਂਜੀ। ਹਾਂ ਲਓ ਜੀ,
ਲੈ ਭਾਈ, ਹਜੇ ਭਲੂਣ ਸੂਈ ਹੈ, ਓਕੇ ਦੀ ਰਿਪੋਰਟ ਆਈ। ਠੀਕ ਹੈ ਬਾਈ, ਲਾ ਦਿਓ ਝੋਲਾ, ਲਾ ਦਿਓ ਮੁੰਡਿਓ।
ਆ ਵੀ ਪਹਿਲਣ ਹੈ।
ਅੱਛਾ, ਇਹ ਵੀ ਪਹਿਲਣ ਹੈ।
ਹਾਂਜੀ।
ਬੱਕਰੀ ਬੜੀ ਸੁਨੱਖੀ ਹੈ।
ਚਲੋ ਜੀ, ਸੁਨੱਖ ਤਾਂ ਹੁਣ ਸਾਰਿਆਂ ਕਰ ਦੇਣਾ।
ਆ ਸਿੰਗੀ ਦੱਸਦੀ ਇਹਦੀ, ਨੱਕ ਦੱਸਦਾ, ਨਕੌੜਾ ਦੱਸਦਾ, ਮੱਥਾ ਦੱਸਦਾ।
ਉਹ ਚਲੋ ਨਾ ਸੁਨੱਖ ਨੇ ਥੋੜ੍ਹਾ ਦੱਸਣਾ, ਉਹ ਥੱਲਾ ਦੱਸੂਗਾ ਨਾ। ਆ ਫੜੋ ਮਾੜਾ
ਛੱਡ ਦੋ।
ਆ ਬਾਹਰ ਕਰ।
ਆ ਬਾਰੇ ਕਰਦੀ ਬੇਟੇ।
ਇਹ ਵੀ ਪਹਿਲਣ ਹੈ ਜੀ,
ਇਹ ਵੀ ਪਹਿਲਣ ਹੈ। ਵਾਹ ਜੀ ਵਾਹ।
ਇਹ ਵੀ ਪਹਿਲਣ।
ਜੇ ਬੰਦੇ ਨੇ ਵੀਡੀਓ ਬਣਾਉਣ ਦਾ ਕੀ ਫਾਇਦਾ, ਥੱਲੇ ਹੀ ਨਾ ਦਿਖਾਏ। ਅਗਲਾ ਸਾਰਾ ਕੁਝ ਦਿਖਾਈ ਜਾਂਦਾ ਵੀ ਕਿਧਰੋਂ ਵੀ ਕਮੀ ਨਾ ਕੱਢ ਸਕੇ ਕੋਈ ਬੰਦਾ।
ਕਿਉਂ ਦੋਸਤ, ਉਹ ਦੋਸਤ ਵੀ ਪਾਕਿਸਤਾਨ ਦੇ ਕਹਿੰਦੇ ਵੀ ਜੋ ਬੱਕਰੀ ਤੁਸੀਂ ਦਿਖਾਲਦੇ ਆ ਨਾ, ਤੇ ਥੱਲਾ ਲਾਜ਼ਮੀ ਬੱਕਰੀ ਦਿਖਾ ਲਿਆ ਕਰੋ ਤੇ ਥੱਲੇ ਤੋਂ ਪਤਾ ਲੱਗੇ।
ਹਾਂ,
ਆ ਵੀ ਬਲੂਨ ਹੈ।
ਠੀਕ ਹੈ ਜੀ।
ਬਾਕੀ ਗੱਲ ਠੀਕ ਹੈ ਜੀ, ਥੱਲੇ ਤੋਂ ਪਤਾ ਲੱਗੇ।
ਕਿਉਂ ਸਾਨੂੰ ਬਾਹਰ ਦਾ ਫੋਨ ਆਉਂਦਾ ਰਹਿੰਦਾ ਆ ਵੀ ਕਹਿੰਦੇ ਵੀ ਤੁਸੀਂ ਜੋ ਬੱਕਰੀ ਦਿਖਾਲਦੇ ਆ ਆਪਣੇ ਇੰਡੀਆ ਵਿੱਚੋਂ, ਤੇ ਸਾਨੂੰ ਬੱਕਰੀ ਥੱਲਾ ਲਾਜ਼ਮੀ ਦਿਖਾਇਆ ਕਰੋ, ਤੇ ਸਾਨੂੰ ਸੁਨੱਖ ਨੂੰ ਕੀ ਕਰਨਾ।
ਪਾਕਿਸਤਾਨ ਦੇ ਸਾਰੇ
ਹਾਂਜੀ।
ਸਹੀ ਹੈ।
ਅਗਲੇ ਕਹਿੰਦੇ ਆ ਵੀ ਸੁਨੱਖ ਨੂੰ ਕੱਲੇ ਨੂੰ ਕੀ ਕਰਨਾ, ਉਹ ਕਹਿੰਦੇ ਤਾਂ ਲਾਜ਼ਮੀ ਥਣ ਦਿਖਾ ਲਿਆ ਕਰੋ।
ਇਹਨੂੰ ਗਾਂਹ ਨੂੰ ਕਰ ਲੈ ਵੀ ਦੇਖ।
ਇਹਦਾ ਰੇਟ ਕੀ ਹੈ ਜੀ ਸੱਚ?
ਤੁਸੀਂ ਦੱਸਿਓ ਜੀ ਮਹਾਰਾਜ, ਹੁਣ ਤੁਸੀਂ ਸਾਰਾ ਕੁਝ ਕਰਦੇ ਆ, ਆਪੇ ਦੱਸ ਦਿਓ।
ਰੇਟ ਦੱਸੋ ਆ ਲਓ ਜੀ, ਆ ਵੀ ਪਹਿਲੇ ਨੇ ਜੀ।
ਮੂਲੀਆਂ ਵਰਗੇ ਥਣ ਨੇ ਜੀ, ਬਹੁਤ ਵਧੀਆ ਥਣ ਚੱਡਾ ਲੱਗਿਆ ਹੋਇਆ।
ਹਲੋ ਛੋਟਾ ਜੀ ਪੜ
ਚਾਰ ਦੰਦ ਹੋ ਗਈ ਜੀ ਮੇਮਣੀ। ਹਾਂ, ਕੀ ਰੇਟ ਹੈ ਜੀ ਇਹਦਾ?
ਛੋਟਾ ਜੀ ਪੜ
ਇਹਦਾ ਰੇਟ ਕੀ ਹੈ ਜੀ?
ਆ ਵੀ ਬਲੂਨ ਹੈ।
ਰੇਟ
ਮੈਂ ਤਾਂ ਦੱਸੂਗਾ ਜੀ।
ਰੇਟ ਉਦਾਂ ਜੀ ਜਿੱਦਾਂ ਦਾ ਕੋਈ ਗਾਹਕ ਆ ਉਦਾਂ ਦਾ ਮੁੱਲ ਆ।
ਕੋਈ ਕੀ ਪਤਾ ਵਿੱਚੇ ਖੜਾ ਹੋਵੇ ਗਾਹਕ ਲੈਣ ਵਾਲਾ।
ਉਹ ਫਿਰ ਉਹ ਹੁਣ ਵੀਡੀਓ ਵਿੱਚ ਥੋੜ੍ਹਾ ਦੱਸ ਸਕਦੇ ਆ।
ਚਲੋ ਅਲੱਗ ਦੱਸ ਦਿਓ ਜੀ।
ਆ ਬਾਕੀ ਪਿੱਛੋਂ ਕਰ
ਪਿੱਛੇ ਕਰ ਦੇ ਬਾਈ। ਬੱਕਰੀਆਂ ਐਤਕਾ ਮੰਗੀ ਕਿੱਧਰੋਂ ਲਿਆ ਤੂੰ? ਸਿਰਾ ਹੀ ਲਿਆ।
ਹਾਂ, ਇਹ ਵੀ ਪਹਿਲੇ ਨੇ ਆ।
ਇਹ ਵੀ ਪੱਠ ਬਲੂਨ ਸੂਈ ਆ।
ਪਹਿਲਾਂ ਨੂੰ ਐਤਕੀ ਸਿਰਾ ਲੈ ਕੇ ਆਏ, ਪਤਾ ਨਹੀਂ ਬਈ ਖਰੀਦਣ ਚੜਿਆ ਹੈ ਤੇ ਕਿਧਰੇ।
ਇਹ ਪੰਗੇ ਲੈਂਦਾ ਹੀ ਰਹਿੰਦਾ।
ਪੰਗੇ ਪੰਗੇ ਲੈਂਦਾ ਹੈ।
ਹਾਂਜੀ।
ਮੰਗਾ ਤਾਂ ਪੰਗੇ ਲੈਂਦਾ।
ਪੰਗੇ ਇਦਾਂ ਵੀ ਅਸੀਂ ਕਿਹੜੇ ਸਾਲ ਤੋਂ ਜਾਂਦੇ ਆ ਵੀ ਪੰਜ ਪੰਜ ਖਰੀਦੇ, ਸੱਤ ਸੱਤ ਖਰੀਦਣੀਆਂ, ਇੱਕ ਅੱਧੀ ਲੈਣੀ ਆ ਲੈਣੀ, ਉਹ ਜਿਹੜੀ ਮੰਨ ਲੱਗੀ।
ਅੱਛਾ,
ਪੈਸੇ ਥੋੜ੍ਹੇ ਸਿਰ ਚੜਾਣੇ,
ਹਾਂ, ਪੈਸੇ ਵੀ ਸਿਰ ਨਹੀਂ ਚੜਾਉਣੇ,
ਪੈਸੇ ਥੋੜ੍ਹੇ ਸਿਰ ਚੜਾਣੇ।
ਸੱਪ ਵੀ ਮਰ ਜੇ ਸੋਟੀ ਵੀ ਰਹਿ ਜੇ।
ਨਹੀਂ ਹੁਣ ਸੱਪ ਸੁੱਪ ਘੱਟੇ ਮਾਰਦੇ ਆ, ਸੋਟੀ ਬਾ ਸੋਟੀ ਵੱਜਦੀ ਕੱਲੀ।
ਅੱਛਾ,
ਹਾਂਜੀ, ਆ ਵੀ ਪਹਿਲੇ ਤੇ ਆ ਸੱਚੇ ਇਹ ਤੋਂ ਆ ਦੂਜੇ ਤੋਂ
ਇਹ ਦੂਜੇ।
ਆ ਇਹਦੀਆਂ ਛੇਦੀਆਂ ਦਿਖਾ ਲੀਆਂ ਮੰਡਾਲੀ ਆਪਾਂ।
ਹਾਂ ਹਾਂ, ਦੇਖੀਆਂ ਦੀਆਂ ਕਾਲੀਆਂ
ਕਾਲੀਆਂ ਛੇਦੀਆਂ।
ਝੋਲਾ ਲੱਗ ਬੂਟ ਬੂਟ ਕਰ ਤੇ ਸੋਟੀ
ਪਾ ਦੇ।
ਕਾਲੀਆਂ ਦੇਖੀਆਂ ਮੰਡਾਲੀ।
ਫੜ
ਨਾ ਗਾਂਹ ਨੂੰ ਕਰਦੇ ਚੱਲਾ ਜੀ।
ਆ ਦੂਜੇ ਆ
ਫੜੇ ਹੋਏ।
ਵਾਹ ਜੀ, ਕੁਆਲਿਟੀ ਲਈ ਫਿਰਦਾ।
ਇਹ ਦੂਜੇ ਆ ਭਾਜੀ।
ਦੂਜੇ ਸੂਏ ਦੀ ਛੇਤੀਆਂ ਮੰਢਾਲੀ ਦਿਖਾ ਲਈਆਂ ਸੀ ਤੈਨੂੰ।
ਨਾ ਦੇਖੇ ਦੇ ਜੀ। ਲਿਆ ਬੱਕਰੇ ਲਿਆਓ ਜੀ ਫਿਰ। ਇਹ ਤਾਂ ਬੱਕਰੀਆਂ ਦਾ ਬਹੁਤ ਦੇਖ ਲਿਆ ਸੀ, ਬਾਕੀ ਵੀਡੀਓ ਊਂ ਬਣਾ ਲਾਂਗੇ ਬੱਕਰੀਆਂ ਦੀ ਅਸੀਂ ਆਪਦੇ ਆਪ ਹੀ।
ਸੁੱਕਾ ਪੱਕੀ ਦਾ
ਹਾਂ, ਬੱਕਰੇ ਲੈ ਕੇ ਆਓ ਦੋਏ ਵੀਰੇ ਉਰੇ, ਚੌੜੇ ਪਿੱਛੇ ਹੋ ਜੀ ਬਾਈ, ਬੈਕ ਕਰ।
ਤੇ ਤੁਸੀਂ ਇੱਥੇ ਪਾਓ। ਹਾਂ, ਆਪਣੇ ਕੋਲ ਉਹ ਪੰਜ ਮਿੰਟ ਛੱਡੋ, ਬਾਈ ਉਹ ਥੱਲੇ
ਐ ਪਹਿਲਾਂ ਥੋੜਾ ਜਿਹਾ ਅੱਠ ਪੰਦਰਾਂ ਦਿਨ ਹੋ ਗਏ ਉੱਤੇ ਤੇਰਾ ਰਿੱਸਾ ਦੀ ਬੱਕਰਾ ਅੱਜ ਰਾਜੀ ਆ ਬਈ, ਅੱਜ ਰਾਜੀ ਆ।
ਆ ਦੂਜੀ ਸੋਟੀ ਚੱਕ ਦੂਜੇ। ਹਾਂ, ਉਹ ਤਾਂ ਮੀਂਹ ਵੀ ਪਿਆ ਸੀ ਉਦੋਂ।
ਹਾਂ, ਪਹਿਲਾਂ ਨੂੰ ਰੰਗ ਬਦਲਾ ਲਿਆਂਦਾ।
ਹਾਂਜੀ,
ਨਹੀਂ, ਬਦਲਿਆ ਬਦਲਿਆ, ਉਹਨਾਂ ਨਾਲੋਂ ਕਾਫੀ ਬਦਲ ਗਿਆ।
ਹਾਂ, ਰੰਗ ਬਦਲਿਆ ਉਹਦੇ ਨੂੰ, ਉਹਦੇ ਨੂੰ ਕਾਫੀ ਰੰਗ ਬਦਲਿਆ। ਮੈਂ ਵੀ ਰੋਜ਼ ਬੱਕਰੀਆਂ 'ਚ ਹੀ ਰਹਿਣਾ।
ਝੜੀ ਸੀਗੀ।
ਹੁਣ ਹੁਣ ਭੇਟੇ ਜਰਾ
ਆ ਮੈਂ ਕਹਿੰਦਾ ਸਿੰਘ ਮੰਨਦਾ ਬੱਕਰਾ।
ਨਹੀਂ,
ਨਹੀਂ,
ਦਸ ਹੈ
ਆ ਵੱਡਿਆ
ਬਾਹਰ ਬਾਹਰ ਤੋਂ ਕੱਢ
ਉਦਣ ਕੋਲੇ
ਕੱਲ ਵੱਡਿਆ, ਇੱਧਰ ਖੋਲ ਉਤਰ ਗਿਆ, ਕੱਲ ਵੱਡਿਆ।
ਮੈਂ ਬੇਟਾ ਜਾ ਰਹੀ ਨਹੀਂ, ਮੈਂ ਤਾਂ ਵਿਹਲਾ ਰਹਿਣਾ।
ਬੇਟੇ।
ਕੋਈ ਨਹੀਂ ਵੱਡੇ ਹੁੰਦਾ, ਕੋਈ ਗੱਲ ਨਹੀਂ। ਹਾਂਜੀ, ਇਹ ਬਾਈ ਮੰਗਾ ਜੀ ਦਾ ਬੱਕਰਾ ਜਿਹੜਾ ਕਿ ਬੁੱਧੂ ਮਰੇਲੇ ਤੋਂ ਬਾਈ ਲੈ ਕੇ ਆਇਆ ਸੀ, ਪੂਰੀ ਕੁਆਲਿਟੀ ਦਾ ਬੱਕਰਾ।
ਹਾਂਜੀ,
ਇਹਦਾ ਬਾਪ ਮਹਾਰਾਸ਼ਟਰ ਦੇ ਵਿੱਚ ਚਲਿਆ ਗਿਆ, ਅੱਜ ਵੀ ਖੜਾ ਹੈ। ਮੈਨੂੰ ਐ ਤੀ ਵੀ ਕਿਤੇ ਮਰ ਗਿਆ ਲਾਲੇ ਲੈ, ਲਾਲਾ ਕਹਿੰਦਾ ਨਾ ਮਹਾਰਾਸ਼ਟਰ ਖੜਾ ਹੈ।
ਨਹੀਂ, ਮਹਾਰਾਸ਼ਟਰ ਗਿਆ।
ਆਪਾਂ ਵੇਚਤਾ ਤੀ ਚਾਰ ਲੱਖ ਦਾ, ਕਹਿੰਦਾ ਦੋ ਲੱਖ ਚਾਲੀ ਹਜ਼ਾਰ ਦਾ।
ਇਹਦਾ ਬਾਪ ਵਿਕਿਆ।
ਉਹ ਮੈਂ ਹੀ ਵਿਕਿਆ ਤੀ ਲੌਂਗੋਵਾਲ ਮੰਡੀ ਦੇ ਵਿੱਚ। ਤੇ ਇਦੋਂ ਵੀ ਲੰਬਾ ਉੱਚਾ ਬੱਕਰਾ ਸੀ, ਬਹੁਤ ਸੁਨੱਖਾ। ਇਹ ਉਹਦਾ ਪੁੱਤ ਹੈ ਜੀ। ਤੇ ਬੁੱਧੂ ਮਰੇਲੇ ਵਾਲੇ ਲਵੇ ਦੀਆਂ ਭੈਣਾਂ, ਇਹਦਾ ਲਾਣਾ ਬਾਣਾ ਬਹੁਤ ਖੜਾ ਹੈ ਜੀ।
ਸਾਰਾ ਖੜਾ।
ਅੱਜ ਵੀ ਬੁੱਧੂ ਉਰੇ ਆਇਆ ਹੋਇਆ ਮਾਲ ਲੈ ਕੇ, ਉਹ ਉਧਰ ਗੱਡੀ ਲੈ ਖੜਾ ਹੈ। ਤੇ ਉਹ ਕੁਆਲਿਟੀ ਚੋਂ ਇਹ ਬੋਕ ਹੈ ਬਾਈ। ਬੋਕ ਦੀਆਂ ਅਸੀਂ ਜਿਹੜੀਆਂ ਖੂਬੀਆਂ ਨੇ ਉਹ ਦੇਖਦੇ ਹਾਂ। ਕੰਨ ਤਾਂ ਬਹੁਤ ਬੋਕਾਂ ਦੇ ਇੱਥੇ ਲੰਬੇ ਵੀ ਹੋਣੇ, ਪਰ ਅਸੀਂ ਕੰਨਾਂ ਕੰਨੀ ਨਹੀਂ ਜਾਣਾ, ਅਸੀਂ ਜਾਤ ਕੁਆਲਿਟੀ ਕੰਨੀ ਜਾਣਾ। ਚੰਗੇ ਬੋਕ ਦਾ ਪੁੱਤ ਹੈ ਇਹ, ਚੰਗੀ ਬੱਕਰੀ ਦਾ, ਪੰਜ ਕਿਲੋ ਵਾਲੀ ਬੱਕਰੀ ਦਾ ਪੁੱਤ ਹੈ ਇਹ। ਢਾਈ ਸ਼ਾਮ ਨੂੰ ਕੱਢਦੀ ਤੀ, ਢਾਈ ਸਵੇਰੇ ਕੱਢਦੀ ਤੀ। ਉਹ ਬੱਕਰੀ ਦਾ ਪੁੱਤ ਹੈ ਇਹ ਬੱਕਰਾ। ਹਜੇ ਮੇਰਾ ਖਿਆਲ ਇਹ ਚਾਰ ਦੰਦ ਹੋ ਗਏ ਜੀ।
ਚਾਰ ਦੰਦ ਹੋ ਗਿਆ, ਵੀਹ ਮਹੀਨੇ ਤਾਂ ਸੱਤ ਦਿਨ ਦੀ ਇਸ ਟਾਈਮ ਉਮਰ ਹੈ ਜੀ।
ਹਾਂ ਜੀ, ਚਾਰ ਹੀ ਹੋ ਗਿਆ।
ਲਾਗੇ ਕਰਦੇ ਇੱਕ ਮਿੰਟ ਬਾਈ, ਛੱਡ ਛੱਡੇ। ਆ ਲਓ ਜੀ, ਵੀਹ ਮਹੀਨੇ ਤੋਂ ਸੱਤ ਦਿਨ ਉਮਰ ਹੈ ਜੀ ਇਹਦੀ।
ਅੱਛਾ, ਠੀਕ ਹੈ ਜੀ। ਤੇ
ਬਾਕੀ ਉਹ ਜੋ ਕਰਦੇ ਆ, ਉਹ ਜੋ ਤੁਹਾਡੇ ਤੁਹਾਡੇ ਸਾਹਮਣੇ।
ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ।
ਬਾਕੀ ਦੂਸਰੀ ਗੱਲ ਹੋਰ ਵੀ ਆ, ਇਹ- ਇਹ- ਸਿੱਧਾ ਸਿੱਧਾ ਫੜੇ, ਸਿੱਧਾ ਹੀ।
ਬਾਕੀ ਪੁੜੇ ਪਾੜੇ ਦੇਖ ਲਓ ਇਹਨਾਂ ਦੇ। ਲਓ ਜੀ,
ਬਾਕੀ ਕੋਈ ਘੁੱਟ ਵੀ ਲੈਣਾ ਦਾ ਜੀਗਾ, ਮੋਟੇ ਨਾਲ ਦਾ ਛਿੱਲਾ।
ਇਹ ਤਾਂ ਹੁੰਦੇ ਨੇ ਸਨੱਖ ਹੁੰਦਾ, ਮਤਲਬ ਨਾਲ ਚੜ ਜਾਂਦੇ ਜਾਂ ਇਕੱਲਾ ਹੋ ਜਾਂਦਾ ਜਾਂ ਇਕੱਠੇ ਹੋ ਜਾਂਦੇ ਜਾਂ ਪੂਰੇ ਸਿੱਧੇ ਨਾਲ ਆ।
ਬਾਕੀ ਬਾਈ ਇਹਦੀਆਂ ਹੋਰ ਵੀ ਖੂਬੀਆਂ ਦੱਸਾਂਗੇ ਤੁਹਾਨੂੰ। ਕਿੰਨੀ ਲੰਬੀ ਗਰਦਨ ਹੈ, ਉੱਚਾ ਇਹਦਾ ਮੱਥਾ ਹੈ
ਇੱਥੇ ਪਾਸੇ।
ਤੇ ਸਿੰਗ ਇਹਦਾ ਜਮੀ ਜੜਤੀ 'ਚ ਹੀ ਮੁੜਿਆ ਹੈ।
ਦੋ ਵਾਰੀ ਵੱਢ ਚੁੱਕੇ ਆ,
ਦੋ ਵਾਰੀ ਵੱਢ ਚੁੱਕਿਆ ਬੰਦਾ।
ਦੋਨੀ ਵਾਰੀ ਖੋਲ ਲੈ ਚੁੱਕੇ ਆਪਣੇ ਆਪ ਹੀ, ਦੋਨੀ ਵਾਰੀ ਵੱਢ ਚੁੱਕੇ ਆ।
ਤੇ ਨਕੌੜਾ ਦੇਖ ਲਓ, ਇੱਥੋਂ ਪਤਲਾ ਪਿਆ, ਐ ਮੁੜ ਗਿਆ ਇੱਥੋਂ, ਐਦੂ ਗਾਹਾਂ ਨਹੀਂ ਵਧਿਆ। ਤੇ ਸਿਰੇ ਦੀ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਪੱਕਾ ਰੰਗ ਹੈ ਤੇਲੂਆ, ਪੱਕਾ ਤੇਲੂਆ ਲੋਹਾ, ਜਿਵੇਂ ਆਪਣਾ ਸਰੋਂ ਦਾ ਤੇਲ ਹੁੰਦਾ। ਇਹ ਖੂਬੀਆਂ ਨੇ ਬਾਈ। ਬੱਕਰੇ ਤਾਂ ਊਂ ਦੁਨੀਆ ਦੇ ਘਰ ਘਰ ਜੰਮਦੇ ਨੇ, ਪਰ ਅੱਡੋ ਅੱਡੀ ਇਹ ਜਿਹੜੇ ਬਲੱਡ ਹੁੰਦੇ ਨੇ ਖੂਨ ਦੇ, ਅੱਡੋ ਅੱਡੀ ਹੁੰਦੇ ਨੇ। ਕਿਸੇ ਦਾ ਬਲੱਡ ਖੂਨ ਕਿਵੇਂ ਹੈ, ਕਿਸੇ ਦਾ ਕਿਵੇਂ ਹੈ।
ਬਾਕੀ ਦੂਸਰੀ ਗੱਲ ਤਾਂ ਕੋਈ ਬੱਕਰੀ ਬੰਦਾ ਬੋਲੀ ਹੁੰਦੀ ਕਈ ਵੇਲੇ ਤੇ ਆਮ ਹੀ ਨੀ, ਮਤਲਬ ਬਰਾਲਾ ਨਹੀਂ ਕਰਨ ਵਾਲਾ ਬੱਕਰਾ ਇਹ, ਠੰਡੇ ਸੁਭਾਅ ਦਾ ਬੱਕਰਾ। ਜੇ ਬੱਕਰੀ ਮਤਲਬ ਕ੍ਰੋਸ ਹੋ ਜਾਂਦੀ ਆ ਤੇ ਬਿਲਕੁਲ ਸ਼ਾਂਤ ਸੁਭਾਅ ਨਾਲ ਸਾਈਡ ਤੇ ਹੋ ਜਾਣਾ।
ਹਾਂ ਠੀਕ ਹੈ,
ਇਹ ਨਹੀਂ ਵੀ ਦਵੱਲੀ ਪੈਣੀ ਬੱਕਰੀ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਬਿਲਕੁਲ ਹਾਂਜੀ ਮਠਾਸ ਵਾਲੇ ਬੱਕਰੇ ਆ।
ਐ ਇੱਕ ਦੋ ਵਾਰੀ ਕਰੀ ਸਾਈਡ ਤੇ ਹੋ ਗਿਆ।
ਬਾਕੀ ਦੂਸਰੀ ਗੱਲ ਇਹ ਦੁੱਧ ਵੀ ਲੰਮਾ ਦੇਣ ਵਾਲੀਆਂ ਬੱਕਰੀਆਂ ਇਹਦੇ ਇਹਦੀਆਂ ਮਤਲਬ ਸੂਈ ਲੱਗੀਆਂ ਹੋਈਆਂ।
ਅੱਛਾ
ਜੇ ਕਿਸੇ ਨਹੀਂ ਯਕੀਨ ਆ ਤਾਂ ਆਹ ਬੰਦੇ ਕੋਲ ਬੱਕਰੀਆਂ ਆ, ਪੁੱਛੋ ਤੇ ਸੂਈ ਇੱਧਰ ਆ। ਤੁਸੀਂ ਇਹ ਬੰਦਾ ਸਾਡੇ ਕੋਲ ਲੈ ਕੇ ਗਿਆ ਸੀ ਬੱਕਰੀਆਂ ਕ੍ਰੋਸ ਕਰਾਉਣ ਵਾਸਤੇ, ਤੇ ਇਹਦਾ ਹਿਸਾਬ ਲਾ ਲਓ ਵੀ ਜਦੋਂ ਤੁਹਾਡੀਆਂ ਬੱਕਰੀਆਂ ਲੱਗੀਆਂ ਸੀਗੀਆਂ ਦੁੱਧ ਕਿੰਨਾ ਚਿਰ ਦਿੱਤਾ
ਅੱਛਾ ਜੀ,
ਬਹੁਤ ਲੰਬਾ ਚਿਰ ਸਰ
ਸੀ, ਕਿੰਨਾ ਚਿਰ ਦੁੱਧ ਦਿੱਤਾ ਤੁਹਾਡੀਆਂ ਜਦੋਂ ਬੱਕਰੀਆਂ ਤੋਂ ਕ੍ਰੋਸ ਹੋਈਆਂ ਸੀ, ਕਿੰਨਾ ਚਿਰ ਤੁਹਾਡੀ ਬੱਕਰੀ ਦੁੱਧ ਦਿੱਤਾ ਸੀ?
ਦੇ ਦਿੰਦੀ ਹੈ ਜੀ ਦੋ ਢਾਈ ਮਹੀਨੇ ਕ੍ਰੋਸ ਹੋਈ ਤੇ। ਪੱਠਾਂ ਇਹਦੀਆਂ ਮੇਰੇ ਕੋਲ ਅੱਠ, ਅੱਠੇ ਪੱਠਾਂ ਇੱਕੋ ਜਿਹੀਆਂ, ਬੱਚੇ ਹੀ ਕਬੂਤਰਾਂ ਦੇ ਬੱਚੇ।
ਹਾਂਜੀ, ਬਾਕੀ ਸੁਨਾਖੇ ਦਾ ਪੂਰਾ ਇਹ।
ਬਾਹਲਾ ਹੀ ਸਨੱਖ ਦਿੱਤਾ ਕਾਲੇ ਰੰਗ ਦੀਆਂ, ਪਰ ਲੋਹਾ ਇਹ ਥੋੜਾ ਜਿਹਾ ਘੱਟ ਪਾਉਂਦਾ ਆ, ਕਾਲਾ ਹੀ ਰੰਗ ਜ਼ਿਆਦਾ ਪਾਉਂਦਾ।
ਅੱਛਾ। ਕਾਲਾ ਚ ਵਧੀਆ ਆਪਾਂ ਨੂੰ ਫਾਇਦਾ ਸਮਾਂ, ਕਾਲੇ ਚ ਹੀ ਫਾਇਦਾ ਜੀ ਆਪਾਂ ਨੂੰ ਤਾਂ।
ਕਾਲਾ ਲੋਹਾ ਜੀ ਘੱਟ
ਹਾਂਜੀ
ਹੇਟ ਇਹਦੀ ਮੇਰਾ ਖਿਆਲ ਵੀ ਹੋਣੀ ਤਿੰਨ ਉੱਤੇ ਚਾਲੀ ਜੀ, ਕਿ ਵੱਧ ਹੈ?
ਹਾਂ,
ਤਿੰਨ ਉੱਤੇ ਚਾਲੀ ਹੋਣੀ ਕਿ ਵੱਧ ਹੈ?
ਹਾਈਟ ਇਹ ਹੁਣ ਤੁਸੀਂ ਦੇਖੋ ਜੀ, ਅਸੀਂ ਆਪਣੇ ਮੂੰਹ ਕਹੀ ਜਾਣਾ।
ਹਾਂ, ਚੁਤਾਲੀ ਇੰਚ ਚਾਰ ਉੱਤੇ
ਸਾਢੇ ਚੁਤਾਲੀ ਇੱਕ ਮੁੰਡੇ ਮੇਰੇ ਨਾਪਿਆ ਸੀਗਾ, ਸਾਢੇ ਚੁਤਾਲੀ ਸੀਗਾ ਤੇ ਚੁਤਾਲੀ ਰੱਖੋ ਬਸ, ਤਰਤਾਲੀ ਵੀ ਹੋ ਸਕਦਾ, ਬਾਕੀ ਜੋ ਕੁਛ ਤੁਹਾਡੇ ਸਾਹਮਣੇ ਆ ਜੀ, ਅਸੀਂ ਉਹ ਕਹੀਏ ਵੀ
ਛਿਆਲੀ ਛੂਲੀ ਤੇ ਜਾਊਗਾ ਇਹਦਾ, ਇਹਦਾ ਚਾਰ ਦਾ ਬੱਚਾ ਹੀ ਹੈ।
ਹਾਂ ਹਾਲੇ ਵਧਣਾ ਹੈ, ਚਾਰ ਦੰਦ ਜੀ ਹਾਲੇ ਤਾਂ,
ਵੀ।
ਇਹ ਤਾਂ ਜਾਊਗਾ।
ਅੱਛਾ
ਚਾਰ ਚਾਰ ਦੰਦ, ਚਾਰ ਦੰਦ, ਵੀਹ ਮਹੀਨੇ ਦਾ, ਸੱਤ ਦਿਨ ਦੀ ਉਮਰ ਹੈ ਜੀ ਇਸ ਟਾਈਮ।
ਚੌਗਾ ਹੈ।
ਚਲੋ, ਤੁਹਾਡਾ ਮਿਣਿਆ ਹੈ ਤਾਂ ਮੇਰੇ ਤਾਂ ਐਸਲਾ ਤੀ ਮੈਂ ਮਿਣੇ ਹੀ ਲੈਂਦਾ
ਮਿਲ ਲਓ ਮਿਲ ਲਓ ਮਿਲ ਲਓ,
ਕਿ ਨਾ ਮਿਣੀ
ਛੱਕ ਕਰ ਲਓ ਕਿਤੇ ਮੈਂ ਕੱਲ ਛੱਕ ਦੇ ਵਿੱਚ
ਕੱਢ ਲਓ ਕੱਢ ਲਓ, ਸ਼ੱਕ ਹੈਗਾ ਫੀਤਾ ਹੈਗਾ, ਕੱਢ ਲਓ
ਹੈ।
ਘਟਿਆ ਜੇ ਹਾਈਟ ਇਹਦੇ ਘਟ ਜਾਊਗੀ ਤਾਂ ਵੀ ਸਾਡੇ ਕੋਲ ਹੀ ਆ, ਨਾ ਘਟੀ ਤਾਂ ਵੀ ਸਾਡੇ ਕੋਲ ਹੀ ਆ, ਬਰਾਬਰ ਕਰ ਲਾਂਗੇ, ਬਰਾਬਰ ਕਰ ਲਾਂਗੇ।
ਕੱਢ ਲਓ ਕੱਢ ਲਓ ਕੱਢ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ ਬਰਾਬਰ ਕਰ ਲਾਂਗੇ।
ਕੱਢੂਗਾ ਫੀਤਾ।
ਉਹਦੇ ਕੱਢਣਾ ਧਾਗਾ।
ਜਮਾ ਸ਼ਿਆਰ ਖੜਾ ਹੋ ਬੱਕਰੇ ਨੂੰ।
ਬਾਈ ਇੱਕ ਸਿਆਰੇ
ਹਾਂ ਆਹ ਬਰਾਬਰ ਦਾ।
ਬਸ ਬਾਈ, ਉਹ ਨਾ ਸ਼ਿਆਰ ਖੜਾ,
ਇਧਰੋਂ ਮਾੜੀ ਲੱਤ ਮੈਂ
ਬਸ ਬਸ।
ਸੋਟੀ ਦਿਓ ਜੀ। ਪੜਿਆ ਹੈ ਮੁੰਡਾ ਹੈ ਕੋਈ?
ਬੜੇ ਸਾਰੇ ਹੀ ਆ।
ਨਹੀਂ ਨਹੀਂ ਨਹੀਂ, ਉਹ ਹੋਰ ਚੀਜ਼ ਹੈ ਇਹ।
ਥੱਲੋਂ ਖੜੇ ਹੋ ਜੀ।
ਪੀਤਾ ਫੜੋ ਜੀ
ਥੱਲੇ ਫਟਾ ਚਲੋ ਚਲੋ ਜੋੜਨਾ।
ਬਾਈ। ਹਾਂ
ਚੁਤਾਲੀ ਹੈ ਜੀ।
ਚੁਤਾਲੀ ਘੰਟਾ ਆ ਗਿਆ।
ਹਾਂ
ਸਾਢੇ ਚੁਤਾਲੀ।
ਇੱਥੇ ਖੜੇ ਜੀ, ਵੀਡੀਓ ਬਣਾ ਲਾ।
ਹਾਂਜੀ,
ਖੜੀ
ਇੱਥੇ ਫੜੇ ਮਰ ਜਾ, ਵੀਡੀਓ ਬਣਾ ਲੈਂਦੇ ਮੁੰਡੇ ਨੂੰ। ਪੀਤਾ ਦੱਬ ਲੇਗਾ ਬੱਕਰਾ ਆ ਲਈਏ ਪ੍ਰੇਮੀ।
ਆ ਫੀਤਾ ਫੜ ਯਾਰ, ਕਾਕੇ ਹੋਰ ਤੋਂ ਖੜੀ।
ਮੰਨ ਲਓ ਜੀ
ਤੈਨੂੰ ਸੁਣਦਾ ਵੀ ਨਹੀਂ ਇਹਨੂੰ। ਮੰਗਾ ਟੂਟੀ ਜੇ ਲਵਾ ਕੰਨ ਨੂੰ।
ਥੋੜਾ ਜੀ ਘੱਟ ਹੈ ਪੰਤਾਲੀ।
ਸਾਢੇ ਚੁਤਾਲੀ ਹੋ ਗਿਆ, ਸਾਢੇ ਚੁਤਾਲੀ ਮੈਂ।
ਨਹੀਂ ਮੈਨੂੰ ਐ ਤੀ ਬਾਈ ਮੰਗੇ ਵੀ ਆਪਾਂ ਕਿਤੇ ਊਂ ਕਹਿ ਦਈਏ, ਅਗਲਾ ਕੱਲ ਨੂੰ ਘਟ ਨਾ ਜਾਵੇ।
ਹਾਂਜੀ
ਅਗਲਾ ਕਹਿੰਦਾ ਵੀਡੀਓ 'ਚ ਇਹ ਝੂਠ ਬੋਲੀ ਜਾਂਦੇ ਨੇ। ਕਿ ਹੁਣ ਆ ਵੀਡੀਓ ਦੇ ਰੂਬਰੂ ਸਭ ਦੇ ਹੋ ਜੂ ਵੀ ਸਹੀ ਗੱਲ ਹੈ
ਹਾਂਜੀ ਸਹੀ। ਅਗਲਾ ਕਹੂਗਾ ਕਹਿਣਾ ਤਾਂ ਉਹੀ ਮਰੀ ਜਾਂਦੇ ਆ।
ਵੀ ਕਹਿੰਦੇ ਇਹ ਕੁਛ ਨੇ। ਹੁਣ ਇਹ ਤੇਰਾ ਪਾਈਆ ਵਧੇ ਗਿਆ, ਘਟਿਆ ਨਹੀਂ।
ਭਾਈ ਨਹੀਂ ਜੀ, ਮੈਂ ਹੁਣ ਐਵੇਂ ਤੋਂ ਝੂਠ ਮਾਰੀ ਆ, ਮੈਂ ਕਹਿੰਦਾ ਪੰਤਾਲੀ ਛਿਆਲੀ ਆ, ਉਹ ਜੋ ਕੁਛ ਤੁਹਾਡੇ ਸਾਰੇ ਸਾਹਮਣੇ ਹੋ ਗਿਆ, ਸ਼ੱਕ ਨਿਕਲ ਗਿਆ।
ਹਾਂਜੀ ਐ ਕਰੋ, ਇੱਕ ਤਾਂ ਤੁਹਾਡਾ ਨੰਬਰ ਬੋਲੋ,
ਹਾਂਜੀ,
ਆ ਬੱਕਰਾ ਦਿਖਾਓ
ਇੱਕ ਉਹ ਬੱਕਰਾ ਲਿਆ ਕੇ ਇਹਨਾਂ ਦੀ ਵੀਡੀਓ ਬਣਵਾਏ, ਮੂੰਹ ਨਾਲ ਮੂੰਹ ਜੋੜ ਕੇ ਇੱਧਰ ਨੂੰ ਬਾਈ, ਦੂਈਆਂ ਪਰ ਐ ਮੂੰਹ ਫੇਰ ਬੱਕਰੇ ਦਾ ਉਰਾਂ।
ਆ ਬੱਕਰਾ
ਘੁਮਾ ਦੇ
ਬਾਈ, ਇਹਦੇ ਬਾਰੇ ਵੀ ਦੱਸ ਦਿਓ ਮੁੰਡੇ ਬਾਈ, ਆ ਬੱਕਰੇ ਬਾਰੇ।
ਕੋਈ ਨਹੀਂ ਦੱਸੂਗਾ, ਇਹਦੇ ਬਾਰੇ ਵੀ ਦੱਸਦੇ ਆ, ਪਹਿਲਾਂ ਵੀਡੀਓ 'ਚ ਨੰਬਰ ਲੈ ਲੈ।
ਨੰਬਰ ਤਾਂ ਹੈਗਾ ਬਾਈ ਦਾ ਨਾਲ।
ਆ ਜਾ ਬੰਗਾ ਜੀ, ਇੱਧਰ ਆ ਜਾ। ਇਹਦੇ ਠੋਡੀ ਥੱਲੇ ਹੱਥ ਲਾ ਪ੍ਰੇਮੀ, ਇੱਥੇ ਖੜ ਜਾ, ਲੈ ਕੇ ਖੜ ਜਾ ਤੂੰ।
ਮੈਂ ਲਾ ਮੈਂ ਲਾ
ਮੈਂ ਲਾਵਾਂ ਇਹਨੂੰ ਲਾਣ ਦੇ ਤਾਂ ਇਹਦੀ ਛੇਤੀ ਮੰਨਦਾ।
ਹਾਂ ਲੈ ਲੈ ਤੂੰ ਖਾੜੇ ਨੂੰ ਵਿੱਚ ਲੈ ਕੇ ਆਇਆ।
ਆ ਛੱਡ ਮਾੜਾ ਜਿਹਾ ਮੋਹਰ ਗੱਲ ਮਾੜਾ ਜਿਹਾ ਤੇ ਨਹੀਂ, ਬਾਕੀ ਛੱਡ ਦੇ ਤੈਨੂੰ। ਇਹ ਅਕਲਾ ਗੱਟ ਫੜ ਲੈ ਐਦਾਂ
ਨਾ ਯਾਰ
ਕੰਨ ਛੱਡ ਦੇ, ਕੰਨ ਛੱਡ ਦੇ
ਕਰ ਜਾ ਬਸ ਗੱਟ ਫੜ।
ਪੈ ਗਏ।
ਵੀਰੇ, ਐ ਪਾ ਲਗਾ ਇੱਥੇ ਹੱਥ ਹੈਂ, ਬਸ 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 ਖੜਾ ਰਹਿ, ਕੰਨ ਨਾ ਫੜੀ। ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ ਨੰਬਰ ਮੇਰਾ ਜੀ ਹੈਗਾ ਬਾਹਰ ਦਾ ਡਬਲ ਜ਼ੀਰੋ ਨਾਈਨ ਸੈਵਨ ਫੋਰ ਪੰਜਾਹ ਤਰਵੰਜਾ ਛਿਆਨਵੇਂ ਚੁਰਾਨਵੇਂ ਤੇ ਦੂਸਰਾ ਨੰਬਰ ਹੈਗਾ ਜੀ ਆਪਣੇ ਚੁਰਾਸੀ ਦੋ ਬਹੱਤਰ ਉਣਾਸੀ ਅੱਠ ਸੌ ਨੜਿਨਵੇਂ ਉਣੱਤੀ, ਇਹ ਮੇਰੇ ਬੇਟੇ ਦਾ ਨੰਬਰ ਆ।
ਹਾਂ ਅੱਛਾ ਜੀ, ਅੱਛਾ ਜੀ, ਅੱਛਾ ਜੀ,
ਤੇ ਤੀਸਰਾ ਨੰਬਰ ਹੈਗਾ ਜੀ ਆਪਣੇ ਹੈਪੀ, ਉਹ ਸਾਡਾ ਭਾਣਜਾ, ਉਹਦਾ ਨੰਬਰ ਹੈਗਾ ਜੀ ਚੁਰਾਸੀ ਆਪਣੇ ਅਠਾਨਵੇਂ ਸੱਤ ਚੁਰਾਸੀ ਅਠਾਈ ਨੌ ਇਕੱਤੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਨੂਰ ਮਹਿਲ ਹੈ, ਜ਼ਿਲ੍ਹਾ ਜਲੰਧਰ ਆ ਤੇ ਇੰਡੀਆ ਪੰਜਾਬ।
ਇੰਡੀਆ ਪੰਜਾਬ।
ਤੇ ਆ ਬੱਕਰੇ ਬਾਰੇ ਦੱਸ।
ਇਹ ਬੱਕਰਾ ਉਹਨੂੰ ਛੱਡ ਦਿਓ, ਇਹਦੇ ਬਾਰੇ ਕੋਈ ਖੂਬੀਆਂ ਦੱਸੋ ਜੀ ਇੱਧਰ ਹੋ ਕੇ। ਕਦ ਇੱਥੇ ਪਾਓ, ਇੱਥੇ ਤਾਂ ਗਲ ਨਾ ਘੋਟੋ, ਇੱਥੇ ਹੱਥ ਪਾ ਲਓ ਠੋਡੀ ਥੱਲੇ, ਗਲ ਘੁੱਟੂਗਾ, ਇੱਥੋਂ ਫੜੋ।
ਹਾਂਜੀ, ਨਾ ਨਾ ਬਸ ਬਸ ਇੱਥੇ ਛੱਡ ਦਿਓ, ਖੜ ਜਾਣਾ ਆਪਣੇ ਆਪ। ਨਹੀਂ ਨਹੀਂ, ਇੱਕ ਮਿੰਟ ਛੱਡ ਦਿਓ। ਨਹੀਂ ਨਹੀਂ, ਹਾਂਜੀ, ਦੱਸ ਪੁੱਛੋ।
ਹਾਂਜੀ, ਜੋ ਇਹ ਬੱਕਰਾ ਹੈ, ਇਹ ਰੰਗ ਉਹਦੇ ਨਾਲੋਂ ਅੱਡ ਹੈ, ਇਹਦਾ ਰੰਗ ਦਾ ਪਲਟਾ ਖਾਦਾ ਹੋਇਆ, ਬੱਚਾ ਊਂ ਵਧੀਆ, ਕੰਨਾਂ ਦਾ ਵੀ ਇਹਦਾ ਰਿਜ਼ਲਟ ਵੀ ਮੈਂ ਬਾਈਆਂ ਲਵੇ ਦੇਖਿਆ।
ਹਾਂਜੀ। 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 ਹਾਂਜੀ।
ਤੇ ਇਹ ਤੁਹਾਡਾ ਘਰ ਦਾ ਬਰੀਡ ਹੈ, ਕਿਵੇਂ ਹੈ, ਮੁੱਲ ਲੈ ਕੇ ਆਏ ਤੇ ਕਿਵੇਂ?
ਇਹ ਜੀ ਆਇਆ ਹੈਗਾ ਦੀਨਾ ਨਗਰ ਤੋਂ।
ਦੀਨਾ ਨਗਰ ਤੋਂ।
ਦੀਨਾ ਨਗਰ ਬਾਬਾ ਚੰਦ ਜੀ ਨੂੰ ਕਹਿੰਦੇ ਆ।
ਹਾਂ, ਮੈਂ ਜਾਣਦਾ, ਉਰੇ ਆਏ ਹੋਏ ਅੱਜ।
ਤੇ ਇਹਦੇ ਵਿੱਚ ਮਿਕਸ ਇਹਦੇ ਵਿੱਚ ਹੈਗਾ ਜੀ ਐਸਟਮ ਬਰੀਡ, ਜੰਦ ਜੱਟ ਰੂਪ ਵਾਲੀ ਆ।
ਅੱਛਾ ਜੀ। ਅੱਛਾ।
ਤੇ ਉਹਦੇ ਘਰ ਦਾ ਵੀ ਜਾੜਾ ਵਿੱਚ ਮਿਕਸ ਆ, ਜਿਹੜਾ ਚਰਨ ਸਿੰਘ ਚੰਮ ਜਦੋਂ ਕਿਹਾ ਨਾ ਚਰਨ ਸਵਰ ਨੂੰ ਆਪਣੇ ਪਿੰਡ ਖਿੱਦੋਲੀ ਦੇ, ਉਹ ਵੀ ਵਿੱਚ ਇਹਦੇ ਵਿੱਚ ਮਿਕਸ ਆ।
ਹਾਂਜੀ। ਅੱਛਾ ਜੀ।
ਇਹ ਮਿਕਸ ਬੱਕਰਾ, ਇਹ ਸੂੰਦਾ ਇਹ ਕਾਲੇ ਵੀ ਆ, ਲਾਲ ਵੀ ਆ ਤੇ ਭੂਰੇ ਵੀ, ਤਾਂ ਮਤਲਬ ਇਸ ਤਰ੍ਹਾਂ ਦੇ ਨਾਗਰੇ
ਇਹ ਦੋ ਪਿੰਡਾਂ ਦਾ ਆਪਾਂ ਨਾਂ ਲੈਤਾ, ਇਹਦਾ ਮੈਨੂੰ ਇਹ ਦੱਸੋ ਵੀ ਵਿੱਚ ਮਿਸਕ ਕਰਾ ਕੇ ਰਲਾਈਆਂ ਨੇ ਬੱਕਰੀਆਂ?
ਮਿਕਸ ਕਰਾ ਕੇ ਤਾਂ ਵੀ।
ਵੀ ਬੱਕਰੀ ਕ੍ਰੋਸ ਹੁੰਦੀ ਹੈ, ਆਪਾਂ ਉਧਰੋਂ ਵੀ ਬੱਕਰਾ ਲਿਆ ਕੇ ਛੱਡਿਆ ਹੋਵੇ ਜਾਂ ਉਧਰੋਂ ਵੀ, ਫਿਰ ਤਾਂ ਮਤਲਬ ਸਾਂਝਾ ਵੀ ਹੋ ਗਿਆ।
ਹਾਂਜੀ, ਸਾਂਝਾ ਵੀ ਇਸ ਤਰ੍ਹਾਂ ਹੋ ਗਿਆ, ਕੋਈ ਬੱਕਰੀ ਚੰਗੀ ਲੱਗੀ ਤਾਂ ਉਹ ਲਿਆ ਕੇ ਵਿੱਚ ਲੈ ਆਂਦੀ ਆ ਤੇ ਉਹਦੇ ਵਿੱਚ ਬੱਕਰਾ ਦੂਸਰਾ ਹੋ ਗਿਆ।
ਅੱਛਾ,
ਜੇ ਇੱਕੋ ਹੀ ਘਰ ਦਾ ਜਾੜਾ ਹੋਵੇ ਤਾਂ ਅਸੀਂ ਕਹਿੰਦੇ ਠੀਕ ਹੈ ਜੀ ਇੱਕੋ ਹੀ ਘਰ ਦਾ, ਜਿਹੜੀ ਚੀਜ਼ ਤੁਹਾਨੂੰ ਦੱਸਾਂਗੇ ਉਹੀ ਨਿਕਲੂਗੀ, ਝੂਠ ਵੀ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਸਹੀ ਹੈ ਜੀ, ਤਾਂ ਹੀ ਪੁੱਛਿਆ।
ਸਹੀ ਹੈ ਜੀ। ਹਾਂ, ਤੇ ਉਹ ਬੱਕਰੀ ਵੀ ਦੂਜੀ ਆ ਆ ਗਈ ਤੇ ਬੱਕਰਾ ਕਿਸੇ ਹੋਰ ਦਾ ਘਰ ਦਾ ਲਿਆ ਕੇ ਛੱਡ ਲਿਆ, ਤੇ ਉਹਦੇ ਵਿੱਚ ਦੋ ਚੀਜ਼ਾਂ ਮਿਕਸ ਆਟੋਮੈਟਿਕ ਹੋਣੀਆਂ ਹੋਣੀਆਂ। ਜੇ ਹੁਣ ਤੈਨੂੰ ਕਹਿੰਦੇ ਸਾਡਾ ਹੀ ਬੱਕਰਾ ਸਾਰਾ ਸਾਡਾ ਹੀ ਘਰ ਦਾ ਜਾੜਾ ਇਹ।
ਚਾਹੇ ਜਾੜਾ ਹੋ ਗਿਆ ਦੋ ਬੱਕਰਿਆਂ ਦਾ, ਕੋਈ ਗੱਲ ਨਹੀਂ, ਮੈਂ ਮੰਨਦਾ, ਪਰ ਬੱਕਰੀ ਚੰਗੀ ਦਾ ਇਹ
ਹਾਂ ਹਾਂਜੀ ਹਾਂਜੀ ਹਾਂਜੀ। ਬੱਕਰੀ ਉਹ ਤਾਂ ਤੁਸੀਂ ਤੇ ਤੁਸੀਂ ਤੁਹਾਡੇ ਸਾਹਮਣੇ ਸਭ ਚੰਗੀ ਬੜੀ ਤੁਸੀਂ ਦੱਸਣੀ ਆ, ਅਸੀਂ ਤਾਂ ਹੁਣ ਕਹਿਣਾ ਸਾਡੀਆਂ ਬੱਕਰੀਆਂ।
ਨਹੀਂ ਚੰਗੀ ਦਾ। ਹੁਣ ਚੰਦ ਬਾਬੇ ਹੋਰਾਂ ਦੀਆਂ ਬੱਕਰੀਆਂ ਜਿੰਨੀਆਂ ਦੀਨਾ ਨਗਰ ਵਾਲਿਆਂ ਦੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਉਹਨਾਂ ਦਾ।
ਹਾਂਜੀ ਹਾਂਜੀ ਉਹ ਹਾਂਜੀ, ਉਹ ਲੋਹੀਆਂ ਤਾਂ ਕਾਲੀਆਂ ਦੇ ਜ਼ਿਆਦਾ ਸ਼ੌਕੀਨ ਬੰਦੇ ਆ ਉਹ।
ਹਾਂ, ਬਾਰਡਰ ਦੇ ਲਵੇ ਚਰਦੀਆਂ ਕੰਡਾ ਤਾਰ ਦੇ, ਮੈਂ ਵੀ ਜਾ ਕੇ ਆਇਆ, ਬੰਦੇ ਵਧੀਆ ਨੇ, ਉਰੇ ਆਏ ਹੋਏ ਆ ਦੋਏ ਭਰਾ ਅੱਜ।
ਹਾਂਜੀ ਹਾਂਜੀ ਹਾਂਜੀ।
ਤੇ ਬੱਕਰੀਆਂ ਉਹਨਾਂ ਦੀਆਂ ਜਿੰਨੀਆਂ ਹੈਗੀਆਂ ਸਾਰੀਆਂ ਹੀ ਚੰਗੀਆਂ ਜਾੜੇ ਦੀਆਂ ਬੱਕਰੀਆਂ ਨੇ ਉਹਨਾਂ ਕੋਲ,
ਉਹ ਤੇ ਬੈਠਾ, ਉਹ ਮੰਜੇ ਤੇ ਬੈਠਾ ਹਿਲਦਾ ਬਾਬਾ ਉਹ ਤੇ ਬੈਠਾ। ਬਾਬਾ ਆ ਜਾ।
ਫਲ ਕਿਲੋ
ਤੇ ਉਹਨਾਂ ਕੋਲ ਆਪਦੇ ਵੀ ਬੱਕਰੇ ਬਹੁਤ ਚੰਗੇ ਪਾਲੇ ਹੋਏ, ਐਸੇ ਰੰਗਾਂ ਦੇ ਪੀਲੇ ਮਿਲਣਗੇ, ਪੀਲੇ
ਇੱਕ ਨਹੀਂ ਇੱਕ ਨਹੀਂ ਪਾਲੇ ਉਹਨਾਂ ਨੇ, ਕਈ ਕਈ ਪਾਲੇ ਹੋਏ ਆ ਕਾਲੀ ਲੱਗੇ।
ਮੰਗੇ ਨੇ ਗੁੱਸੇ
ਔਰ ਠਾਲ ਕਿਲੋ ਬਾਬਾ ਜੀ
ਦੋਵੇਂ ਮੰਗਾ ਹਾਕਾ ਮਾਰਦਾ ਗੁੱਸੇ ਆ।
ਇੱਧਰ ਆਓ। ਇਹ ਆ ਜੀ ਦੀਨਾ ਨਗਰ ਦੇ ਬਾਬਾ, ਇਹਨੂੰ ਕਹਿੰਦੇ ਨਾਮ ਇਹਨਾਂ ਦਾ ਸਿਕੰਦਰ ਆ ਤੇ ਸਾਦੇ ਇਹਨਾਂ ਨੂੰ ਹੈਗੇ ਮਹਿੰਦਾ, ਤੇ ਅਸੀਂ ਇਹਨਾਂ ਨੂੰ ਸਾਰੇ ਜਿੰਨੇ ਵੱਡੇ ਛੋਟੇ ਅਸੀਂ ਇਹਨੂੰ ਬਾਬਾ ਕਹਿੰਦੇ ਅਸੀਂ।
ਹੈਗੇ ਬਾਬੇ ਜੀ, ਇਹ ਹੈਗੇ ਬਾਬੇ ਇਹ।
ਹੈਗੇ ਬਾਬੇ ਆ, ਹੈਗੇ ਬਾਬੇ ਆ।
ਤੇ ਹਰ ਮੇਲਿਆਂ ਦੇ ਵਿੱਚ ਇਹ ਹਾਜ਼ਰੀ ਲਵਾਉਂਦੇ ਨੇ।
ਇਹ ਇਹਨਾਂ ਦੇ ਘਰ ਇਹਨਾਂ ਦੇ ਕਰਵਾਇਆ ਜੀ।
ਹਾਂਜੀ ਹਾਂਜੀ। ਇਹਨਾਂ ਦੇ ਘਰੋਂ ਇੱਕ ਤੁਹਾਨੂੰ ਗਿਫਟ ਵੀ ਬੱਕਰਾ ਕਰਿਆ ਸੀ,
ਬਸ ਗਿਫਟ ਤੋਂ ਬਹੁਤ ਕੁਛ ਆਉਂਦਾ ਜੀ, ਐਵੇਂ ਉਹ ਗੱਪਾਂ ਮਾਰੀਏ ਗੱਲਾਂ।
ਇਹ ਉਹੀ ਹੈ ਕਿ ਉਹ?
ਉਹੀ ਉਹੀ ਆ, ਉਹੀ ਆ।
ਮੈਨੂੰ ਤਾਂ ਲੱਗਦਾ ਉਹੀ ਹੈ। ਹਾਂ, ਇਹ ਦੇਖਿਆ ਹੈ ਮੇਰਾ ਬੱਕਰਾ, ਤਾਂ ਹੀ ਬਾਬਾ ਜੀ ਨੂੰ ਬੁਲਾਇਆ, ਜਿਹੜਾ ਕਿ ਬਾਬਾ ਜੀ ਦੇ ਘਰੇ ਛੱਡ ਕੇ ਗਏ ਤੇ ਵੀ ਗਿਫਟ ਕਰਕੇ ਆਉਣਾ ਬੱਕਰਾ।
ਇਹ ਕਰਕੇ ਇਹ ਉਹ ਹੈ ਜੀ,
ਇਹ ਉਹ ਬੱਕਰਾ ਹੈ, ਪਰ ਕੁਛ ਹੋਰ ਸੀ, ਐਤਕਾ ਕੱਦ ਹੋਰ ਕਰ ਗਈ, ਹਜੇ ਇਹਨੇ ਹੋਰ ਵੀ ਕਰ ਜਾਣਾ।
ਸੇਵਾ ਵੀ ਕਰ ਦੇਖੋ ਜੀ, ਕੱਲੀ ਬਰੀਡ ਨੇ ਦੁੱਧ ਨਹੀਂ ਦੇਣਾ, ਸਾਂਭੇ ਸੰਭਾਲ ਤੋਂ ਲਾਜ਼ਮੀ ਹੈ। ਹੁਣ ਕੱਲੀਆਂ ਮੂਹਰੇ ਘਾਹ ਹੀ ਸੁੱਟੀ ਆ, ਮੈਂ ਤਾਂ ਘਾਹ ਦਾ ਦੁੱਧ ਦੇਣਾ, ਦੁੱਧ ਦੇਣਾ ਜੀ ਸੰਭਾਲ ਲੈ।
ਬਾਬਾ ਜੀ ਲਵੇ ਬੱਕਰੀਆਂ ਸਾਹੀਵਾਲ ਨਸਲ ਦੀਆਂ ਵੀ ਨੇ, ਪੀਲੀਆਂ ਵੀ ਨੇ, ਪੱਕੀਆਂ ਲੋਈਆਂ ਵੀ ਨੇ ਤੇ ਕੱਕੀਆਂ ਵੀ ਨੇ।
ਰੰਗ ਵੀ ਦੋਏ ਨੇ। ਰੰਗ ਦੋ ਆ ਬਸ।
ਹਾਂਜੀ,
ਤੁਹਾਨੂੰ ਦੱਸਿਆ ਵੀ ਅੰਮ੍ਰਿਤਸਰ ਦੀ ਬੱਕਰੀ ਇਸ ਟਾਈਮ ਜਿਹੜੀ ਇਸ ਟਾਈਮ ਜਾ ਰਹੀ ਹੈ, ਉਹ ਕਾਲੀ ਲਾਲ ਆ। ਬਾਕੀ ਰੰਗ ਤਾਂ ਚਲੋ ਰੱਬ ਦੇ ਆ ਸਾਰੇ, ਬਾਕੀ ਲਈ ਫਿਰਦੇ ਆ। ਤੇ ਜਾਣੀ ਕਿ ਇਸ ਟਾਈਮ ਬੱਕਰੀ ਜਿਹੜੀ ਕਾਲੀ ਲਾਲ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਮਿਲੂਗੀ ਤਾਂ ਇਹਨਾਂ ਦੇ ਘਰੋਂ ਮਿਲੂਗੀ।
ਪਤਾ ਜੀ ਮੈਨੂੰ ਇਹਨਾਂ ਨੇ ਬੱਕਰੀਆਂ ਸਾਂਭ
ਚਾਹੇ ਜਾ ਕੇ ਦਸ ਲੈ ਲਓ, ਪੰਦਰਾਂ ਲੈ ਲਓ, ਵੀਹ ਲੈ ਲਓ, ਉਹ ਇਹਨਾਂ ਦੇ ਘਰੋਂ ਮਿਲਣਗੀਆਂ।
ਉਸ ਇਲਾਕੇ 'ਚ ਬੱਕਰੀਆਂ ਜੀ ਇਹਨਾਂ ਕੋਲ ਰਹਿ ਗਈਆਂ, ਹੋਰ ਲਵਲੇ ਬੱਕਰੀਆਂ ਹੈ ਹੀ ਨਹੀਂ ਉਸ ਤਰ੍ਹਾਂ ਦੀਆਂ।
ਹਾਂਜੀ
ਚੰਗੀ ਬਰੀਡ ਰੱਖੀ ਹੋਈ ਹੈ ਇਹਨਾਂ ਬੰਦਿਆਂ ਦੀ। ਤੇ ਅੱਜ ਦੇ ਨਹੀਂ, ਬਹੁਤ ਪੁਰਾਣੇ ਕਾਂਦੂ ਨੇ ਇਹ ਦੋਏ ਭਰਾ, ਪੂਰੇ ਛੇੜੂ ਨੇ ਬੱਕਰੀਆਂ ਦੇ, ਚੰਗੇ ਚਰਾਵੇ ਨੇ ਤੇ ਵਧੀਆ ਨੇ, ਤੇ ਦਰਖਤ ਦੇ ਵੀ ਵਢਾਵੇ ਵਧੀਆ ਨੇ, ਕਿਉਂ ਚੜੇ ਹੋਏ ਦੇਖੇ ਨੇ ਅਸੀਂ ਨੇ।
ਇਹ ਤੋਂ ਨੀ ਹੁਣ ਵੱਢ ਹੁੰਦੇ ਜੀ।
ਉਹ ਦੂਆ ਤਾਂ ਕਰਦਾ ਖੇਡ, ਦੂਆ ਤਾਂ
ਇਹ ਸਿਆਣਾ ਹੋ ਗਿਆ।
ਸਿਆਣਾ ਕਦੇ ਉਮਰ ਦਾ ਨਹੀਂ।
ਬਥੇਰਾ ਕੋ ਕਰਦਾ।
ਆਹ ਰੋਡ ਤੇ ਹੁਣ ਵੱਢ ਕੇ ਆਇਆ, ਹੁਣ ਬਾਬਾ ਰੋਡ ਤੇ ਵੱਢੀਆਂ ਨੇ।
ਹਾਂ, ਅਜੇ ਮੁੰਡਿਆਂ ਨੂੰ ਤਕੜਾ। ਤੇ ਵਾਹ ਜੀ ਵਾਹ ਮੰਗਾ ਜੀ, ਬਹੁਤ ਗੱਲਾਂ ਬਾਤਾਂ ਹੋ ਗਈਆਂ ਤੇ ਬੱਕਰੀਆਂ ਦੀਆਂ ਨਸਲਾਂ ਬਾਰੇ ਦੱਸਿਆ।
ਬੋਡੀ ਲਾਣੇ ਪੈਂਦੀ।
ਹਾਂ, ਤੇ ਬਾਈ ਇੱਕ ਦੋ ਗੱਲਾਂ ਅਸੀਂ ਹੋਰ ਭੁੱਲ ਗਏ, ਜਿਹੜੀਆਂ ਕਿ ਆ ਗਾਨੀਆਂ ਨੇ ਪਾਈਆਂ ਹੋਈਆਂ ਆਪਣੇ ਪਾਕਿਸਤਾਨ ਦੀਆਂ, ਜਿਹੜੀ ਆ ਜੜਤੀ ਅੱਜ ਪਾਕਿਸਤਾਨ ਵਾਲੀ ਹੈ,
ਹਾਂਜੀ
ਅੱਛਾ ਇੱਥੇ
ਇਹ ਹਰੇਕ ਥਾਂ ਇਹ ਜੀ ਗਾਨੀ ਨਹੀਂ ਬਣਦੀ ਤੇ ਨਾ ਮਿਲਦੀ ਹੈ। ਇਹ ਪਾਕਿਸਤਾਨ ਨੂੰ ਮੇਰਾ ਬਾਈ ਲੈ ਕੇ ਆਇਆ ਮੰਗਾ ਵੀਹ ਤੀਹ ਗਾਨੀਆਂ ਸਾਈ ਤੇ ਕਰਵਾ ਕੇ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਲਹਿਰੀਏ ਨੇ ਦੇਖ ਸਕਦੇ ਹੋ ਤੁਸੀਂ ਲਵੇ ਹੋ ਕੇ ਵੀਡੀਓ ਬਣਾਇਓ ਮੁੰਡੇ ਲਵੇ ਹੋ ਕੇ, ਹਰੇਕ ਤੋਂ ਇਹ ਮੋਤੀ ਨਹੀਂ ਬਿੰਨੇ ਜਾਂਦੇ। ਹੁਣ ਇਹ ਤਾਂ ਗਾਨੀਆਂ ਸਾਰੀ ਵੇਚਦੇ ਆ ਮੇਰੇ ਭਰਾ, ਚਲੋ ਉਹਨਾਂ ਦਾ ਵੀ ਰੋਜੀ ਰਿਜ਼ਕ ਚੱਲੇ ਵਿਚਾਰਿਆਂ ਦਾ, ਸਭ ਦਾ ਹੀ ਚੱਲੇ, ਪਰ ਜਿੰਨੀ ਇਹਦੀ ਮੜਤੀ ਹੈ ਇਹ ਜਾਂਦੀ ਨਹੀਂ ਕਈ ਸਾਲ।
ਹਾਂਜੀ ਹਾਂਜੀ
ਹੁਣ ਲਾ ਕੇ ਮੇਲੇ ਤੋਂ ਬਾਅਦ ਧੋ ਕੇ ਰੱਖ ਦੋ, ਉਦੋਂ ਬਾਅਦ ਫੇਰ ਪਾ ਲਓ, ਸਾਂਭ ਕੇ ਰੱਖੋਗੇ ਚੀਜ਼ ਕਿਤੇ ਨਹੀਂ ਜਾਂਦੀ, ਜ਼ਿੰਦਗੀ ਦਾ ਗਹਿਣਾ।
ਚਾਹੇ ਸਿੱਧੀ ਕਰ ਲੈ, ਚਾਹੇ ਏਦਾਂ ਹੀ ਰੱਖ ਲੈ, ਏਦਾਂ ਹੀ ਰਹੂ।
ਹਾਂ, ਏਦਾਂ ਹੀ ਰਹੂਗੀ।
ਇਹ ਮੰਨ ਲਓ ਮੈਂ ਸਿੱਧੀ ਖੋਲ ਕੇ ਕਰ ਲੈਣਾ।
ਤੇ ਆਹ ਛੋਟੀ ਘੁੰਗਰੀ ਪਾਈ ਹੋਈ ਹੈ, ਤੇ ਉਹ ਮੈਂ ਉਹਦਾ ਮੇਰਾ ਖਿਆਲ ਨਾਂ ਨਹੀਂ ਜਾਣਦਾ, ਸਮਾਨ ਖਾਨ ਬਾਈ ਹੈ।
ਮੁਹੰਮਦ ਉਸਮਾਨ ਉਹਦਾ ਨਾਮ ਹੈ ਜੀ, ਇੱਕ ਸੌ ਨੜਿਨਵੇਂ ਚੱਕ ਫੌਜੀਆਂ ਵਾਲਾ, ਜ਼ਿਲ੍ਹਾ ਬੂਰਾ ਤੇ ਤਹਿਸੀਲ ਬਿਹਾੜੀ।
ਹਾਂ ਹਾਂਜੀ ਹਾਂਜੀ, ਉਹ ਬਾਈ ਜਿਹੜਾ ਬਣਾਉਂਦਾ ਮੁਹੰਮਦ ਸਮਾਨ, ਜਿਹੜਾ ਬਾਈ ਦੀਆਂ ਗਾਨਾਂ।
ਹਾਂਜੀ, ਉਹਦਾ ਨਾਮ ਮੁਹੰਮਦ ਉਸਮਾਨ ਹੈ ਜੀ ਉਹਦਾ ਨਾਮ। ਹਾਂਜੀ, ਬਹੁਤ ਬਹੁਤ ਵਧੀਆ ਗਾਣੇ ਆ। ਪਾਕਿਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਚਲੋ ਸੀਗੀ ਬਾਬੇ, ਪਹਿਲਾਂ ਆਪਣੇ ਬਾਬੇ ਬਿੱਲੂ ਦੀ ਗਾਨੀਆਂ ਬਣਦੀ ਇਸ ਟਾਈਮ ਉਹ ਗਾਨੀਆਂ ਕਰਤੀ ਬਣਾਉਣੀਆਂ ਬੰਦ ਹੋਣ ਤੇ ਸ਼ਾਇਦ ਬਣਾਉਂਦਾ ਵੀ ਹੋਊਗਾ, ਪਤਾ ਨਹੀਂ।
ਹਾਂਜੀ,
ਦੂਸਰੀ ਗੱਲ ਹੈ ਵੀ ਇਸ ਟਾਈਮ ਪਹਿਲੇ ਨੰਬਰ ਤੇ ਆਪਣੇ ਮੁਹੰਮਦ ਉਸਮਾਨ ਜਾ ਰਿਹਾ ਜੀ ਗਾਨੀ ਬਣਾਉਣ ਨੂੰ।
ਅੱਛਾ ਜੀ,
ਗਾਨੀ ਦੀ ਸਫਾਈ ਬਹੁਤ ਆ ਤੇ ਪਰਮਾਤਮਾ ਅੱਲਾਹ ਤਾਲਾ ਨੂੰ ਤੰਦਰੁਸਤੀ ਦੇਵੇ। ਜੋ ਮੈਂ ਕਿਹਾ ਉਹਨੂੰ ਉਹੀ ਕੀਤਾ ਹੋਇਆ। ਬਾਕੀ ਚਲੋ ਗਾਨੀ ਥੋੜ੍ਹਾ ਖੁਦ ਟਾਈਮ ਲੱਗਣਾ ਆ। ਇਹਦੀ ਜਿੱਦਾਂ ਦੀ ਬਣਤਰ ਮੰਨ ਲਾ ਬਾਹਰੋਂ ਆ, ਉਸੇ ਤਰ੍ਹਾਂ ਅੰਦਰੋਂ ਆ।
ਲਵੇ ਹੋ ਕੇ ਬਣਾਓ ਮਾੜੇ ਜਿਹਾ ਛੋਟ ਯਾਰ,
ਆਹ ਲਓ, ਆਹ ਦੇਖ ਲਓ ਜੀ,
ਆਹ ਖੋਲ ਕੇ ਦਿਖਾਉਂਦੇ।
ਆਹ ਲਓ, ਜਿੱਦਾਂ ਮੰਨ ਲਾ ਬਣਾਈ ਹੋਈ ਨਾ ਅੰਦਰੋਂ ਬਾਹਰੋਂ, ਉਸੇ ਤਰ੍ਹਾਂ ਅੰਦਰੋਂ ਬੁਣਤੀ ਆ।
ਆ ਹੋਰਾਂ ਨੂੰ ਇਹਦੀ ਬਣਾ।
ਠੀਕ ਹੈ ਜੀ। ਜਿਹੜੀ ਆਪਣੀ ਗਾਨੀ ਇੱਧਰਲੀ ਆ, ਉਹ ਸਿੰਗਲ ਡੋਰ ਨਾਲ ਨਹੀਂ ਬੰਨੀ ਜਾਂਦੀ, ਉਹ ਇੱਕੋ ਡੋਰ ਨਾਲ ਸਾਰੀ ਬੰਨ੍ਹਦੇ ਆ। ਇਹ ਸਿੰਗਲ ਗਾਨੀ ਆ, ਸਿੰਗਲ ਡੋਰ ਨਾਲ ਬੰਨੀ ਹੋਈ ਹੈ। ਤੇ ਮੋਤੀ ਉਹ ਸਾਨੂੰ ਦਿੱਤੀ ਆ ਜਿਹੜੀ, ਇਹਦੀ ਮੰਨ ਲਾ ਗਾਰੰਟੀ ਦਿੱਤੀ ਦਸ ਸਾਲ ਦੀ। ਦਸ ਸਾਲ ਦਾ ਰੰਗ ਨਹੀਂ ਉਤਰੂਗਾ ਮੋਤੀ ਦਾ। ਟੁੱਟ ਜੂਗਾ ਗੱਲ ਵੱਖਰੀ, ਰੰਗ ਨਹੀਂ।
ਇਹ ਹੈ ਪਾਕਿਸਤਾਨੀ, ਜੋ ਇਹ ਹੈ ਇਹ ਆਪਣੀ ਹਿੰਦੁਸਤਾਨੀ, ਇਹ ਵੀ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਅੱਡੋ ਅੱਡੀ ਦੱਸਾਂਗੇ ਅਸੀਂ।
ਤੇ ਧੰਨਵਾਦ ਜੀ ਬਾਈ ਮੰਗਾ ਜੀ ਦਾ, ਜਿਨ੍ਹਾਂ ਨੇ ਕਿ ਟਾਈਮ ਚੋਂ ਟਾਈਮ ਕੱਢਿਆ, ਹਾਜ਼ਰੀ ਲਵਾਈ। ਹਰ ਸਾਲ ਦੀ ਤਰ੍ਹਾਂ ਇੰਦਗੜ੍ਹ ਬਾਬੇ ਤੇ ਆਉਂਦੇ ਨੇ ਤੇ ਪਹਿਲਾਂ ਮੰਡਾਲੀ ਸ਼ਰੀਫ ਵੀ ਇਹਨਾਂ ਨੇ ਹਾਜ਼ਰੀ ਲਵਾਈ ਹੈ ਤੇ ਹੁਣ ਮੇਰਾ ਖਿਆਲ ਆ ਮੇਰੇ ਬਾਈ ਦੀ ਬਾਹਰ ਦੀ ਵੀ ਤਿਆਰੀ ਹੋਣੀ, ਕਿਉਂ ਥੋੜੇ ਦਿਨ ਰਹਿ ਗਏ।
ਹਾਂਜੀ, ਚੱਲ ਸੋਲਾਂ ਤਰੀਕ ਤੋਂ ਆ। ਹਾਂਜੀ,
ਧੰਨਵਾਦ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਮੈਂ ਆਇਆ ਹੀ ਮੇਲੇ ਵਾਸਤੇ ਸੀਗਾ, ਮੰਢਾਲੀ ਸ਼ਰੀਫ ਦੇ ਮੇਲੇ ਵਾਸਤੇ ਤੇ ਦਾਤਾ ਇੰਦਰਗੜ੍ਹ ਸ਼ਰੀਫ ਸਰਕਾਰ ਵਾਸਤੇ, ਤੇ ਚਲੋ ਆਪਣੀ ਚੌਂਕੀ ਮਨਜ਼ੂਰ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ,
ਜਿੰਨੇ ਵੀ ਬੱਕਰੀਆਂ ਇੱਥੇ ਆਏ, ਸਾਰਿਆਂ ਦੀ ਆਸਾਂ ਮੁਰਾਦਾਂ ਦਾਤਾ ਮਨੋਕਾਮਨਾ ਪੂਰੀਆਂ, ਹਰੇਕ ਦੇ ਮਾਲ ਵਿੱਚ ਭਾਅ ਬਰਕਤ ਪਾਵੇ ਦਾਤਾ, ਤੇ ਆਉਂਦੇ ਸਾਲ ਮਤਲਬ ਇਹੋ ਜਿਹੀਆਂ ਫਿਰ ਇਕੱਠੀਆਂ ਹੋਣ।
ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ। ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਨੰਬਰ
ਰੂਹਾਂ ਨੂੰ ਰੂਹਾਂ ਮਿਲਦੀਆਂ ਰਹਿਣ ਜੀ, ਬੰਦਿਆਂ ਨੂੰ ਬੰਦੇ ਮਿਲਦੇ ਰਹਿਣ।
ਬਾਕੀ ਜੀ ਨੰਬਰ ਤੁਹਾਨੂੰ ਬੋਲ ਵਿੱਚ ਬੋਲ ਦਿੱਤਾ ਆ, ਤੇ ਉਹ ਜਿਹੜੇ ਕਿਸੇ ਸੱਜਣ ਮਿੱਤਰ ਸਾਨੂੰ ਫੋਨ ਕਰਨਾ, ਇਹਨਾਂ ਤਿੰਨਾਂ ਨੰਬਰ ਤੋਂ ਜਦ ਮਰਜ਼ੀ ਸਾਨੂੰ ਕਰ ਸਕਦੇ।
ਕਿਸੇ ਬਾਈ ਨੇ ਗਾਨੀਆਂ ਮੰਗਾਉਣੀਆਂ ਹੋਣ ਤਾਂ ਬਾਈ ਮੰਗੇ ਨੂੰ ਫੋਨ ਕਰ ਸਕਦਾ ਹੈ।
ਮੇਰਾ ਨੰਬਰ ਬਾਹਰ ਦਾ ਹੈਗਾ ਜੀ ਕਤਰ ਦਾ, double zero nine seven four five zero five three nine six nine four. ਠੀਕ ਹੈ ਜੀ। ਜਿਹੜਾ ਇੱਥੇ ਦਾ ਨੰਬਰ ਹੈ ਇੰਡੀਆ ਦਾ, ਉਹ ਮੇਰੇ ਬੇਟੇ ਦਾ ਨੰਬਰ ਹੈ ਚੁਰਾਸੀ ਦੋ ਬਹੱਤਰ ਤੇ ਅੱਠ ਸੌ ਨੜਿਨਵੇਂ ਉਨੱਤੀ। ਤੀਸਰਾ ਨੰਬਰ ਹੈਗਾ ਅਠਾਨਵੇਂ ਸੱਤ ਚੁਰਾਸੀ ਅਠਾਈ ਨੌ ਇਕੱਤੀ। ਤੇ ਤਿੰਨ ਨੰਬਰ ਹੈ, ਜਿਹੜਾ ਮਰਜ਼ੀ ਸਾਨੂੰ ਸੰਪਰਕ ਕਰ ਸਕਦਾ, ਹਰ ਟਾਈਮ ਨੰਬਰ ਖੁੱਲ੍ਹਾ ਰਹਿੰਦਾ।
ਵਾਹ ਜੀ ਵਾਹ।